ਫਿਰ ਡਾਇਰੀ 'ਚ ਪਾ ਦਿੰਦੇ ਦੁੱਧ?
ਵੀਹ ਸਾਲ ਹੋ ਗਏ ਬੱਕਰੀਆਂ ਰੱਖੀਆਂ ਨੂੰ ਮੈਨੂੰ, ਤੇ ਡੇਅਰੀ ਨਹੀਂ ਕਿਤੇ ਪਾਇਆ, ਇੱਕ ਵਾਰੀ ਪਾਇਆ ਸੀਗਾ।
ਹੂੰ
ਆਥਣ ਸਵੇਰ ਦਾ ਉਹਦਾ ਜਲਦੀ ਜਲਦੀ ਚੋਕਲ ਜਾਣਾ ਪੈਂਦਾ, ਰੁਪਈਏ ਹੁੰਦੇ ਪੈਂਤੀ ਤੀਹ ਪੈਂਤੀ, ਉਹਨੇ ਤਾਂ ਬੋਤਲ ਪਾਣੀ ਦੀ ਆ ਜਾਂਦੀ।
ਹੂੰ
ਮੈਂ ਉਹਦੇ ਸਾਡੇ ਵੈਸੇ ਘਰਾਂ 'ਚ ਹੀ ਲੱਗਾ, ਘਰਾਂ 'ਚ ਬੋਲ ਜਾਂਦੇ, ਤੇ ਸਾਡਾ ਜਾਣੀ ਕਿ ਸੱਤਰ ਅੱਸੀ ਰੁਪਈਏ ਸੌ ਰੁਪਈਏ ਘਰਾਂ 'ਚ ਚੱਲਦਾ ਦੁੱਧ।
ਹੂੰ। ਚੱਲ ਨਵੇਂ ਬੰਦੇ ਨੇ ਆਹ ਕੰਮ 'ਚ ਆ ਗਏ ਹੁਣ ਹਨਾ, ਤੇ ਉਹ ਕਹਿ ਦਿੰਦੇ ਆ ਵੀ ਸਾਨੂੰ ਘਾਟਾ ਪੈ ਗਿਆ ਵੀ ਬੱਕਰੀਆਂ ਦਾ ਕੰਮ ਵੀ ਵਧੀਆ ਨਹੀਂ ਹੈਗਾ।
ਘਾਟੇ ਤਾਂ ਐਂ ਆ ਵੀਰੇ, ਜੇ ਕੋਈ ਸਮਝ ਸੋਚ ਕੇ ਚੱਲੇ ਜਾਂ ਨੌਲੇਜ ਆ ਤਾਂ ਫੇਰ ਤਾਂ ਵਧੀਆ ਕੰਮ ਆ, ਤੇ ਜੇ ਕਿਸੇ ਨੇ ਐਵੇਂ ਆਪਾਂ ਸਾਡੇ ਵਰਗਿਆਂ ਨੂੰ ਵੇਖ ਕੇ ਵੀ ਇਹ ਲਈ ਫਿਰਦੇ ਇੰਨੇ ਇੰਨੇ ਪਸ਼ੂ ਆਪਾਂ ਵੀ ਪਾ ਲਈਏ, ਕੋਈ ਸਮਝ ਨਹੀਂ ਹੁੰਦੀ ਕੋਈ ਖਾਣ ਪੀਣ ਦੀ ਜਾਂ ਕੋਈ ਥਾਂ ਥੱਥੇ ਦਾ ਨਹੀਂ ਹੁੰਦਾ, ਪਾ ਤਾਂ ਲੈਂਦੇ ਮੁੜ ਕੇ, ਇਸ ਕਰਕੇ ਘਾਟਾ ਪੈਂਦਾ।
ਹੂੰ ਹੂੰ। ਬਈ ਇੱਕ ਗੱਲ ਹੋਰ ਹੁੰਦੀ ਆ, ਅਗਲਾ ਕਹਿੰਦਾ ਵੀ ਅਸੀਂ ਨਵੇਂ ਬੰਦੇ ਸੀ ਵੀ ਸਾਨੂੰ ਮੰਡੀਆਂ 'ਚ ਲੁੱਟ ਲਿਆ ਹਨਾ, ਜਾਂ ਵੀ ਸਾਨੂੰ ਬੱਕਰੀਆਂ ਵਾਲਿਆਂ ਨੇ ਮਹਿੰਗੀਆਂ ਬੱਕਰੀਆਂ ਦੇਤੀਆਂ, ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਵੀ ਬਈ ਮਹਿੰਗੀਆਂ ਲੈਤੀਆਂ ਨੇ ਬੱਕਰੀਆਂ?
ਹਾਂਜੀ ਹਾਂ ਹਾਂਜੀ। ਉਹ ਵੀ ਅਸੀਂ ਹਾਂ ਪਹਿਲਾਂ ਪਹਿਲਾਂ ਬਹੁਤ ਠੱਗੀਆਂ ਖਾਧੀਆਂ, ਅਸੀਂ ਵੀ ਬਥੇਰੇ ਠੱਗੀਆਂ ਖਾਧੀਆਂ।
ਹੂੰ।
ਜਾਣੀ ਕਿ ਆਪਾਂ ਨੂੰ ਤਾਂ ਸਾਰਿਆਂ ਨੂੰ ਬੇਨਤੀ ਆ ਵੀ ਜਿੰਨੇ ਵੀ ਐਤਕੀ ਵੀ ਅਸੀਂ ਵੇਖਿਆ ਵੀ ਅੰਦਗੜ੍ਹ ਤੇ, ਤੇ ਜਾਣੀ ਕਿ ਲੈ ਤਾਂ ਕਿਸੇ ਹੋਰ ਮਾਲ ਵਾਲੇ ਤੋਂ ਲੈਣੀ ਤੇ ਬਣਾ ਆਪਦੀ ਦੇਣੀ।
ਹਾਂ
ਤੇ ਮੇਰਾ ਵੀਰ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਝੂਠ ਝਾਠ ਨਾ ਮਾਰਿਆ ਕਰੋ, ਜੇ ਆਪਦੀ ਘਰ ਦੀ ਹੁੰਦੀ ਤਾਂ ਘਰ ਦੀ ਕਹਿ ਕੇ ਵੇਚਿਆ ਕਰੋ।
ਹਾਂ।
ਸਾਡੇ ਸਾਹਮਣੇ ਹੁਣ ਬੰਦੇ ਦਾ ਨਾਂ ਤਾਂ ਨਹੀਂ ਲੈਣਾ ਅਸੀਂ, ਚੱਲ ਹੁਣ ਆਪਾਂ ਨਾਂ ਤਾਂ ਨਹੀਂ ਲੈਣਾ, ਮੰਨਿਆ ਹੋਇਆ ਬੰਦਾ, ਸਾਨੂੰ ਪਤਾ ਲੱਗ ਗਿਆ ਸੀ। ਤੇ ਨੌ ਹਜ਼ਾਰ ਦੀ ਪੱਠ ਲੈ ਕੇ ਸਾਥੋਂ ਪੈਂਤੀ ਮੰਗੀ।
ਅੱਛਾ। ਇਹ ਬੱਕਰੀ ਦੀ ਕਹਿੰਦੇ ਜਾੜ ਨਹੀਂ ਖੜਦੀ ਵੀ ਇਹ ਖਾਈ ਜਾਂਦੀ ਆ ਕੁਛ ਨਾ ਕੁਛ।
ਹਾਂਜੀ ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਜੇ ਤੁਸੀਂ ਤੁਹਾਨੂੰ ਦੱਸਗੇ, ਬੱਕਰੀ ਦੀ ਯਾੜ ਥੱਲੇ ਦੁੱਧ ਆ, ਜਿੰਨਾ ਇਹਨੂੰ ਪਾ ਲੇਗਾ ਉਨਾ ਹੀ ਚੋਲਾ।
ਹੂੰ। ਅੱਛਾ।
ਹਾਂਜੀ, ਜਿੰਨਾ ਪਾ ਦੇਂਗੇ ਉਨਾ ਹੀ ਚੋਲਾ। ਜਿਹੜੀ ਖੁਰਾਕ ਪਾਤੀ ਤੜਕੇ ਨੂੰ ਇਹਨੇ ਦੱਸ ਦੇਣਾ ਹੁੰਦਾ ਵੀ ਹਾਂ ਹੈਗੀ ਆ।
ਦੋਸਤੋ ਅੱਜ ਆਪਾਂ ਪਿੰਡ ਬੁੱਧ ਸਿੰਘ ਵਾਲੇ ਪਹੁੰਚੇ ਹੋਏ ਸੀ ਬਾਈ, ਜ਼ਿਲ੍ਹਾ ਮੋਗਾ, ਤੇ ਬਾਈ ਖੜੇ ਨੇ ਆਪਣੇ ਲਵੇ ਅੱਜ ਜਿਹੜੀ ਬਹੁਤ ਪੁਰਾਣਾ ਕੰਮ ਆ ਇਹਨਾਂ ਦਾ, ਸ਼ੁਰੂ ਤੋਂ ਬੱਕਰੀਆਂ ਹੀ ਰੱਖਦੇ ਨੇ, ਤੇ ਬਾਈਆਂ ਦਾ ਸਵਾਗਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ,
ਬਾਈ ਨਾਂ ਦੱਸਿਓ ਆਪਦਾ ਕੀ ਕੀ ਆ।
ਮੇਰਾ ਨਾਂ ਜੀਤਾ ਵੀਰੇ।
ਅੱਛਾ, ਤੇ ਪਿੰਡ ਬੁੱਧ ਸਿੰਘ ਵਾਲਾ ਹਨਾ, ਠੀਕ ਆ।
ਹਾਂ, ਪਿੰਡ ਬੁੱਧ ਸਿੰਘ ਵਾਲਾ,
ਬਾਈਆਂ ਦਾ ਨਾਂ ਦੱਸੀ ਬਾਈ ਸਾਰਿਆਂ ਦਾ।
ਠਾਣਾ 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 ਜੀ।
ਤੁਹਾਡਾ ਨਾਂ ਕੀ ਹੈ ਜੀ? ਠਾਣਾ।
ਹਾਂਜੀ,
ਬਲਵੀਰ ਸਿੰਘ।
ਅੱਛਾ, ਠਾਣਾ ਕਹਿੰਦੇ ਆ ਪਿੰਡ 'ਚ।
ਪਿੰਡ ਚ ਠਾਣਾ ਕਹਿੰਦੇ, ਉਹ ਪੱਕਾ ਨਾਂ ਤਾਂ ਬਲਵੀਰ ਸਿੰਘ ਆ।
ਬਲਵੀਰ ਸਿੰਘ, ਠੀਕ ਆ।
ਹਾਂ
ਬਾਈ ਤੁਹਾਡਾ ਨਾਂ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਅੱਛਾ, ਗੁਰਪ੍ਰੀਤ। ਤੇ ਬਾਈ ਤੁਹਾਡਾ? ਮਿੱਠੂ ਸਿੰਘ। ਤੇ ਬਾਈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ। ਤੁਸੀਂ ਮਾਣੂਕੇ ਤੋਂ ਬਈ?
ਹਾਂਜੀ ਮਾਤਾ।
ਠੀਕ ਆ, ਮਾਣੂਕੇ। ਤੇ ਬਈ ਆਹ ਜਵਾਕਾਂ ਦੀਆਂ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ ਵਿੱਚ, ਤੇ ਇਹ ਹੁਣ ਸੱਤਵੀਂ ਕਲਾਸ 'ਚ ਪੜ੍ਹਦੇ ਨੇ ਜੀ?
ਹਾਂ, ਸੱਤਵੀਂ ਚ ਆ। ਹਾਂ
ਸੱਤਵੀਂ 'ਚ ਪੜ੍ਹਦੇ ਨੇ, ਤੇ ਇਹਨਾਂ ਨੂੰ ਵੀ ਸ਼ੌਂਕ ਆ। ਤੇ ਆਜੋ ਹੁਣ ਤੁਹਾਨੂੰ ਇਹਨਾਂ ਦੀਆਂ ਬੱਕਰੀਆਂ ਦਿਖਾਉਂਦੇ ਆ, ਤੇ ਬੜੇ ਚੰਗੇ ਲਾਈਨ ਦੇ ਬੱਕਰੇ ਵੀ ਨੇ, ਉਹ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ।
ਜੰਟੇ ਵਾਲਾ ਬੁੱਸ ਵਾਲਾ।
ਇਹ ਜਾਂਟੇ ਵਾਲਾ ਬੁੱਧ ਸਿੰਘ ਵਾਲਾ, ਇਹ
ਹਾਂਜੀ।
ਜੰਟੇ ਵਾਲੇ ਤੋਂ ਬੜਾ।
ਇੱਕ ਇੱਕ ਹੋਰ ਆ ਹੈ,
ਇਹ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਕੰਡ ਲਾ ਦੇਣਾ।
ਇਹ ਜਾਂਟੇ ਵਾਲਾ ਬਾਈ ਬੁੱਧ ਸਿੰਘ ਵਾਲਾ, ਤੇ ਬਾਈ ਸਾਰੇ ਜਾਣਦੇ ਆ। ਤੇ ਹੁਣ ਵੀਡੀਓ ਕਰਦੇ ਆ ਆਪਾਂ ਸ਼ੁਰੂ, ਤੇ ਇਹਨਾਂ ਦੀਆਂ ਬੱਕਰੀਆਂ ਦੇਖੋ ਬਾਈ ਬਹੁਤ ਚੰਗੀਆਂ ਨੇ, ਘੱਟੋ ਘੱਟ ਹੋਊ ਇਹਨਾਂ ਲਵੇ ਦੋ ਸੌ ਬੱਕਰੀ।
ਪਿੱਛੇ ਨੂੰ ਕਰ,
ਤੇ ਅੱਜ ਤੁਹਾਨੂੰ ਇਹਨਾਂ ਦੀਆਂ ਬੱਕਰੀਆਂ ਦਿਖਾਵਾਂਗੇ ਤੇ ਬਲੱਡ ਲਾਈਨ ਬਾਰੇ ਦੱਸਾਂਗੇ ਵੀ ਕਿਹੜੀ ਇਹਨਾਂ ਦੀ ਚੱਲੀ ਜਾਂਦੀ ਆ।
ਪਿੱਛੇ ਕਰ ਲਾ, ਇੱਧਰ ਕੱਲੀ ਕਰ।
ਬੱਕਰੀਆਂ ਬਹੁਤ ਚੰਗੀਆਂ ਨੇ ਬਾਈ, ਬਾਈਆਂ ਲਵੇ ਸਾਂਭੀਆਂ ਹੋਈਆਂ ਨੇ, ਤੇ ਹੁਣ ਸਾਰੀ ਜਾਣਕਾਰੀ ਆ ਵੀਡੀਓ ਦੇ ਵਿੱਚ ਦਵਾਂਗੇ, ਤੇ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਖੜ ਜਾਂਦੇ ਖੜ ਜਾਂਦੇ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਬਾਈ ਇਹ Valaiti T V ਦਾ, ਸਾਰੇ ਵੀਰਾਂ ਦਾ ਧੰਨਵਾਦ, ਜੋ ਕਿ ਆਪਾਂ ਨੂੰ ਦੂਰੋਂ ਨੇੜੇ ਜੋ ਕਿ ਮਾਲ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲੇ ਸਭ ਵੀਰਾਂ ਦਾ ਧੰਨਵਾਦ ਜੀ।
ਠੀਕ ਹੈ। ਤੇ ਬਾਈ ਆਪਣੇ ਲਵੇ ਕਿਹੜੇ ਘਰ ਦੀਆਂ ਬੱਕਰੀਆਂ ਚੱਲਦੀਆਂ ਨੇ ਹੁਣ?
ਆਪਣੇ ਕੋਲੇ ਜੀ ਹੈਗੀਆਂ ਆਪਣਾ ਇੱਕ ਤਾਂ ਤਾਂ ਬੱਕਰਾ ਬਾਈ ਪੰਮੇ ਵਾਲੀ ਲੈਣ ਚੋਂ ਆ।
ਅੱਛਾ, ਪੰਮੇ ਵਾਲੀ ਲਾਈਨ ਦੀਆਂ ਚੱਲਦੀਆਂ ਨੇ ਹੈਂ।
ਹਾਂਜੀ ਹਾਂਜੀ, ਪੰਮੇ ਵਾਲੀ ਚੋਂ ਆ।
ਠੀਕ ਹੈ।
ਹਾਂਜੀ
ਪੰਮੇ ਵਾਲੀਆਂ ਬੱਕਰੀਆਂ ਨੇ ਜਿਹੜੀਆਂ, ਉਹ ਤੁਸੀਂ ਹੁਣ ਲੈਤੀਆਂ ਨੇ?
ਹਾਂ, ਪੰਮੇ ਵਾਲੀਆਂ ਬੱਕਰੀਆਂ ਹੀ ਆਪਾਂ ਬੱਕਰੀ ਇਹ ਲਵਾਈ ਸੀਗੀ ਚਿੱਟੀ ਬੱਕਰੀ, ਉਹ ਲਿਆਈ ਚਿੱਟੀ ਬੱਕਰੀ ਆਪਣੀ, ਉਹ ਫੜੀ ਇੱਕ ਉਹਦੇ ਨਾਲ ਦੀ ਪੱਠ ਫੜ ਲਿਆ, ਉਹ ਪੱਠ ਲਿਆ ਆ ਬਾਈ ਦੇ ਘਰੋਂ ਨਾ ਪੰਜਾਬ ਬੱਕਰੇ ਤੋਂ ਲਵਾ ਕੇ ਲਿਆਈ ਸੀ।
ਅੱਛਾ। ਹੂੰ। ਅੱਛਾ, ਇੱਕ ਬੱਕਰੀ ਲਵਾਈ ਸੀ ਉਹਨਾਂ ਦੇ ਬੱਕਰੇ ਤੋਂ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਆ ਇਹਦੇ ਬੱਚੇ ਆ, ਇਹ ਹੈਗੇ ਦਸਾਂ ਦਸਾਂ ਮਹੀਨਿਆਂ ਦੇ, ਇੱਕੋ ਪੱਠ ਆ।
ਇਧਰ ਕਰ ਲਓ ਗੱਲ। ਠੀਕ। ਤੇ ਜਿਹੜੇ ਪੰਮੇ ਦੇ ਘਰੋਂ ਲਵਾਈ ਸੀ ਬੱਕਰੀ, ਉਹਦੇ ਆਹ ਬੱਚੇ ਆਏ ਨੇ ਦੋ ਹੈ ਬਾਈ, ਇੱਕ ਪੱਠ ਤੇ ਇੱਕ ਬੱਕਰਾ।
ਹਾਂਜੀ ਆ ਲਿਆ। ਹਾਂ ਬੱਕਰੇ, ਹਾਂ ਵੀ ਸ਼ੇਰੇ ਵੀ ਆਉਂਦੇ ਆ, ਡੱਬੇ ਵੀ ਆ, ਪੰਜਾਬ ਬੱਕਰੇ ਤੋਂ ਲਵਾਈ ਸੀ।
ਰੰਗ ਬਾਈ ਸ਼ੇਰਾ ਜੀ ਆਉਂਦਾ ਇਹਨਾਂ ਦਾ? ਅੱਛਾ।
ਹਾਂਜੀ, ਉਹ ਬੱਕਰੀ ਹੈ ਨਾ ਆਪਣੀ ਇੱਕ ਸ਼ੇਰਾ ਦਿੰਦੀ ਆ ਤੇ ਇੱਕ ਜਾਣੀ ਕਿ ਵੈਸੇ ਆਪਦੇ ਤੇ ਬੱਚੇ ਅਕਲ ਜਾਂਦੀ ਹੋਈ ਆ।
ਹੂੰ। ਅੱਛਾ, ਆਪਦੇ ਤੇ ਸ਼ੇਰਾ ਲੈ ਜਾਂਦੀ ਆ।
ਹਾਂਜੀ ਹਾਂਜੀ, ਇਹ ਆਪਣੇ ਬਾਈ ਫੌਜੀ ਦੀਆਂ, ਮਾਣੂ ਕਲੇ ਦੀਆਂ, ਬਲਤੇਜ ਦੀਆਂ।
ਠੀਕ ਹੈ। ਬਲਤੇਜ ਦੀਆਂ ਨੇ।
ਹਾਂਜੀ ਹਾਂ ਹਾਂ, ਆਪਣੇ ਕੋਲ ਹੀ ਆ ਉਹ, ਸਾਂਝਾ ਹੀ ਆਪਣਾ ਫਾਰਮ।
ਠੀਕ ਆ, ਉਹਨਾਂ ਦਾ ਮਾਲ ਇੱਥੇ ਹੀ ਆ? ਅੱਛਾ, ਠੀਕ ਹੈ। ਤੇ ਆਹ ਦੇਖ ਲਓ ਬਈ, ਆਹ ਪੰਮੇ ਵਾਲੀ ਸੈਦੋ ਵਾਲੇ ਦੀ ਲਾਈਨ ਆ ਬਾਈ ਦੀ, ਤੇ ਉਹਨਾਂ ਤੋਂ ਹਜੇ ਇਹਨਾਂ ਨੇ ਇੱਕ ਬੱਕਰੀ ਕਰਾਈ ਸੀ ਤੇ ਉਹਦੇ ਆ ਦੋ ਬੱਚੇ ਆਏ ਨੇ।
ਹਾਂਜੀ।
ਤੇ ਜਿਹੜੀਆਂ ਬਾਕੀ ਬੱਕਰੀਆਂ ਨੇ ਉਹ ਤੁਹਾਡੇ ਘਰ ਦੀਆਂ ਨੇ?
ਨਹੀਂ, ਇਹ ਪਹਿਲਾਂ ਨਾ ਪੰਮੇ ਤੋਂ ਬੱਕਰਾ ਲਿਆ ਸੀਗਾ ਸੈਦਾ ਕੋ ਤੋਂ, ਆਪਣੇ ਕੋਲੇ ਬੱਕਰੀਆਂ ਹੈਗੀਆਂ ਉਹ ਵੀ ਆ ਆ ਬਾਈ ਆ ਵੀ ਬਾਈ ਦੇ ਘਰ ਦੀਆਂ, ਉਹਨਾਂ ਤੋਂ ਬੱਕਰਾ ਲਿਆ ਸੀ, ਹਾਕਮ ਵਾਲੇ ਸਰਪੰਚ ਤੋਂ ਬੱਕਰਾ ਲਿਆ ਸੀ ਅਸੀਂ।
ਅੱਛਾ। ਅੱਛਾ। ਹੂੰ।
ਉਹ ਭਾਈ ਪੰਮੇ ਤੋਂ ਲਈ ਸੀ ਬੱਕਰੀ ਉਹਨੇ, ਉਹਨਾਂ ਦੇ ਵੱਡੇ ਸ਼ੇਰੇ ਬੱਕਰੇ ਦੇ ਬੱਚਾ ਸੀ।
ਅੱਛਾ। ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂ
ਅੱਛਾ, ਪੰਮੇ ਵਾਲੀ ਲਾਈਨ ਦੇ ਹੈਗੇ ਬਾਵਾ ਪਸ਼ੂ। ਠੀਕ ਆ, ਵੀ ਡਾਇਰੈਕਟ ਨੂੰ ਪੰਮੇ ਦੇ ਘਰ ਤੋਂ ਜਿਹੜਾ ਬੱਕਰਾ ਉਹ ਤੋਂ ਆ ਦੋ ਹੀ ਆਏ ਨੇ।
ਹਾਂਜੀ ਹਾਂਜੀ, ਆ ਦੋ ਛੱਡ ਦੇ।
ਠੀਕ ਆ। ਬਾਕੀ ਤੇ ਬਾਈ ਜਿਹੜੀ ਪੰਮੇ ਵਾਲੀ ਲਾਈਨ ਆ ਹਨਾ, ਇਹ ਦੁੱਧ ਪੱਖੋਂ ਕਿਵੇਂ ਆ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਆ ਦੁੱਧ ਹੈਗਾ ਜੀ ਸਾਢੇ ਤਿੰਨ ਚਾਰ ਕਿੱਲੋ।
ਕਿੰਨਾ ਦੁੱਧ ਆ ਬੱਕਰੀਆਂ ਥੱਲੇ? ਅੱਛਾ।
ਹਾਂਜੀ, ਜਾਣੀ ਕਿ ਸਾਡੀ ਬਾਹਰਲੀ ਖੁਰਾਕ ਤੇ ਤਾਂ ਦੇਈ ਜਾਂਦੀਆਂ ਦੋ ਢਾਈ ਕਿਲੋ, ਜੇ ਚੰਗੀ ਖੁਰਾਕ ਪਾਉਣੀ ਹੋਵੇ ਤਾਂ ਹੈਗਾ।
ਠੀਕ ਆ। ਇਹ ਜਿਹੜੀਆਂ ਫਿਰ ਡੱਬੀਆਂ ਬੱਕਰੀਆਂ ਬਣੀਆਂ ਨੇ ਜਾਂ ਭੂਰੀਆਂ ਹਨਾ, ਇਹ ਫਿਰ ਪੰਮੇ ਵਾਲੀ ਲਾਈਨ ਚ ਆ ਗਈਆਂ।
ਹਾਂਜੀ, ਇਹ ਪੰਮੇ, ਹਾਂਜੀ ਉਹ ਬੱਕਰਾ ਲਿਆਂਦਾ ਸੀ ਅਸੀਂ, ਆਹ ਵਿੱਚ ਚਿੱਟੀਆਂ ਸ਼ੇਰੀਆਂ ਬੱਕਰੀਆਂ, ਲਾਲ ਸ਼ੇਰੀਆਂ ਜੀਆਂ, ਇਹ ਉਹ ਬੱਕਰੇ ਤੋਂ ਹੀ ਬਣੀਆਂ।
ਹੂੰ। ਤੇ ਪਹਿਲਾਂ ਬਈ ਤੁਸੀਂ ਦੱਸਿਆ ਨਾ ਵੀ ਤੁਹਾਡੇ ਲਵੇ ਵੀ ਬਿਆਲੀ ਬਿਆਲੀ ਇੰਚ ਦੀਆਂ ਪੱਠਾਂ ਸੀਗੀਆਂ।
ਹਾਂਜੀ, ਮੇਰੇ ਕੋਲੇ ਨਾ ਸਾਡੇ ਕੋਲ ਬਿਆਲੀ ਬਿਆਲੀ ਤਰਤਾਲੀ ਤਰਤਾਲੀ ਇੰਚ ਦੀਆਂ ਪੱਠਾਂ ਸੀ ਕਾਲੀਆਂ, ਤੇ ਮੈਂ ਦੋ ਹਜ਼ਾਰ ਸੋਲਾਂ ਦੋ ਹਜ਼ਾਰ ਸੋਲਾਂ 'ਚ ਹੀ ਵੇਚੀਆਂ।
ਹੂੰ।
ਤੋਂ ਮਹਾਰਾਸ਼ਟਰ ਦਾ ਫੌਜੀ ਸੀ ਕੋਈ ਆਪਣੇ ਕੁਲਦੀਪ ਆ ਬਾਘੇ ਪੁਰਾਣੇ ਦਾ, ਇਹ ਦਵਾ ਕੇ ਲੈ ਗਿਆ ਸੀ।
ਹੂੰ।
ਉਦੋਂ ਪਤਾ ਹੀ ਨਹੀਂ ਸੀ, ਬਾਰਾਂ ਬਾਰਾਂ ਹਜ਼ਾਰ ਦੀਆਂ ਵੇਚੀਆਂ ਉਦੋਂ ਦੋ ਹਜ਼ਾਰ ਸੋਲਾਂ 'ਚ।
ਬਿਆਲੀ ਬਿਆਲੀ ਇੰਚ ਦੀਆਂ ਸੀ ਹੈਂ।
ਹਾਂਜੀ ਹਾਂ,
ਠੀਕ ਆ, ਉਦੋਂ ਪਤਾ ਇੰਨਾ ਹੈ ਨਹੀਂ ਸੀਗਾ।
ਉਦੋਂ ਪਤਾ ਨਹੀਂ ਸੀ, ਉਦੋਂ ਜਾਣੀ ਕਿ ਸ਼ੇਰੀਆਂ ਸ਼ੁਰੀਆਂ ਚੱਲ ਪਈਆਂ, ਡੱਬੀਆਂ 'ਚ ਵੜ ਗਏ ਸੀ ਕਿ ਚੱਲ ਸ਼ੇਰੀਆਂ ਡੱਬੀਆਂ, ਉਦੋਂ ਕਾਲੀਆਂ ਦਾ ਥੋੜ੍ਹਾ ਜਿਹਾ ਘੱਟ ਚੱਲਿਆ ਸੀਗਾ ਰਿਵਾਜ।
ਅੱਛਾ।
ਹਾਂਜੀ,
ਹੁਣ ਉਹ ਬੱਕਰੀਆਂ ਦਾ ਕੋਈ ਪੱਠਾਂ ਪੁੱਠਾਂ ਚੋਂ ਹੈਗੀਆਂ?
ਉਹ ਬੱਕਰੀਆਂ ਪੱਠਾਂ ਮੈਂ ਇੱਕ ਦੋ ਰੱਖੀਆਂ ਸੀਗੀਆਂ ਤੇ ਉਹ ਜਾਣੀ ਕਿ ਵੀ ਆਪਣਾ ਮਰ ਮੁਰ ਗਈਆਂ ਕਿ ਇੱਕ ਨੂੰ ਤਾਂ ਬੰਨ ਪੈ ਗਿਆ, ਇੱਕ ਨੂੰ ਦਰੰਗ ਹੋ ਗਿਆ ਸੀ।
ਅੱਛਾ। ਠੀਕ ਆ।
ਹਾਂਜੀ
ਇੱਕ ਤੁਹਾਡੇ ਲਈ ਵੀ ਬੱਚਾ ਬਹੁਤ ਚੰਗਾ ਇੱਥੇ ਕਾਲਾ ਦਿਖਾਇਓ, ਉਹ ਆ ਵੀ ਦੇਵ ਵਾਲੇ ਖਾਨਦਾਨ ਦੀਆਂ ਪੱਠਾਂ ਨੇ ਕਾਲੀਆਂ।
ਹੂੰ ਯਾਰ ਉਹ ਤੋਂ ਲਿਆ ਫੜ ਕੇ ਯਾਰ, ਹੋਰ ਪਾਸੇ ਖੜੀ ਸੀ ਫਿਰਦਾ। ਹਾਂ
ਦਿਖਾਈ ਪੁੱਤ, ਕਰੀਂਗਾ ਸਾਨੂੰ ਐ ਮੂਹਰੇ।
ਹਾਂਜੀ।
ਬੇਗੇ ਲਹਿਰੇ ਵਾਲੇ ਦੇਵ ਤੋਂ ਲਿਆਂਦਾ ਸੀਗਾ।
ਆ ਜਾ, ਪਿੱਛੇ ਕਰ ਲਓ, ਦੂਜੇ ਪਿੱਛੇ ਛੱਡ ਦੇ।
ਲਓ ਵੀ ਆਹ ਬੱਕਰੀ ਬਾਈ, ਇਹ ਕਾਲੀਆਂ ਬੱਕਰੀਆਂ ਉਹਨਾਂ ਚੋਂ ਆ ਗਈਆਂ ਹੈ,
ਹਾਂ, ਉਹਨਾਂ ਚੋਂ।
ਹੂੰ
ਕਾਲੀਆਂ ਡੱਬੀਆਂ।
ਹਾਂ, ਕਾਲੀਆਂ ਡੱਬੀਆਂ, ਹਾਂ, ਉਹਨਾਂ ਤੋਂ ਡੱਬਾ ਬੱਕਰਾ ਲਿਆਂਦਾ ਸੀ।
ਛੱਡ ਬਤੇ, ਆ ਜਾ।
ਹੂੰ ਤੇ ਆਹ ਬਈ ਬੱਚਾ ਦਿਖਾਉਂਦੇ ਸਾਨੂੰ, ਬਹੁਤ ਚੰਗਾ ਮੂੰਹ ਮੱਥਾ ਇਹਦਾ। ਇਹ ਬਈ ਘਰ ਦਾ ਗਾ ਆਪਣਾ?
ਘਰ ਦਾ ਬੱਚਾ ਵੀਰੇ, ਤੇਲੀ ਬੱਕਰੀ ਦਾ ਬੱਚਾ।
ਠੀਕ ਹੈ।
ਇਹ ਦੋਨੇ ਭੈਣ ਭਰਾ, ਜਾਂ ਇਹਦੀ ਭੈਣ ਲਿਆ ਫੜ ਕੇ।
ਇਹ ਕੰਨ ਦੇਖੋ ਬਈ ਇਹਦੇ ਤੇ ਮੂੰਹ ਮੱਥਾ ਦੇਖ ਲਓ।
ਹਾਂ,
ਤੇ ਬਈ ਇਹ ਫਿਰ ਉਹ ਮੰਨ ਕੇ ਚੱਲ ਕਿਹੜੇ ਬੱਕਰੇ ਦਾ ਗਾ?
ਇਹ ਆਪਣੇ ਕੋਲੇ ਨਾ ਬੱਕਰਾ ਲਿਆਂਦਾ ਸੀ ਆਪਾਂ, ਤੇਲਾ ਸੀ ਬੱਕਰੇ ਦਾ ਪਿਓ, ਤੇ ਮਾਂ ਵੀ ਇਹਦੀ ਤੇਲਗੂ ਸੀਗੀ ਇਹ, ਤੇ ਬੱਕਰਾ ਬੱਚਾ ਨੇ ਕਾਲਾ ਦਿੱਤਾ।
ਹੂੰ ਅੱਛਾ, ਠੀਕ ਹੈ।
ਹਾਂਜੀ, ਉਹ ਜਾਣੀ ਕਿ ਬੱਕਰੀ ਬੁੱਢੀ ਹੋ ਗਈ ਸੀ, ਮੁੜ ਕੇ ਮੈਂ ਦੇਤੀ।
ਹੂੰ ਹੁਣ ਇਹ ਮਾਲ ਦੇ ਵਿੱਚ ਰੱਖਿਆ ਹੋਇਆ ਬਈ?
ਹਾਂਜੀ, ਰੱਖਿਆ ਵੀਰੇ।
ਠੀਕ ਹੈ।
ਹਾਂ, ਇਹਦੀ ਭੈਣ ਵੀ ਹੈਗੀ ਆ, ਦੋ ਭੈਣ ਭਰਾ।
ਹੁਣ ਇਹਨੂੰ ਬਰੀਡਿੰਗ ਦੀ ਰੱਖੋਗੇ ਗਾਹਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਦੀ ਭੈਣ ਵੀ ਦਿਖਾਉਂਦੇ ਆ ਬਾਈ ਤੁਹਾਨੂੰ।
ਲਿਆ ਪੁੱਤ।
ਤੇ ਬਾਈ ਜਿਵੇਂ ਫਿਰ ਤੁਸੀਂ ਇੰਨੀਆਂ ਬੱਕਰੀਆਂ ਨੇ ਫਿਰ ਬਾਹਰ ਚਾਰਦੇ ਹੋ?
ਹਾਂਜੀ ਵੀਰੇ, ਬਾਹਰ ਚੱਲਦੇ ਹਾਂ। ਹਾਂਜੀ, ਆਹ ਇਹਦੀ ਭੈਣ।
ਠੀਕ। ਇਹ ਲੋਹੀ ਆ ਗਈ ਨਾਗਰੀ ਜੀ ਹੈ ਨਾ ਬਾਈ?
ਹਾਂਜੀ
ਠੀਕ, ਕੰਨ ਇਹਦਾ ਵੀ ਬਾਈ ਚੰਗਾ।
ਹਾਂਜੀ, ਇਹ ਦੋਨੇ ਭੈਣ ਭਰਾ ਹੀ ਆ।
ਅੱਛਾ, ਕਿੰਨੇ ਕਿੰਨੇ ਟਾਈਮ ਦੇ ਨੇ ਬਾਈ ਇਹ?
ਇਹ ਵੀਰੇ ਹੋ ਗਏ ਜਾਣੀ ਕਿ ਵੀ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਮਹੀਨੇ ਦੇ ਹੈਗੇ ਆ।
ਗਿਆਰਾਂ ਗਿਆਰਾਂ ਬਾਰਾਂ ਬਾਰਾਂ ਮਹੀਨਿਆਂ ਦੇ ਨੇ ਹੈ।
ਹਾਂ
ਠੀਕ ਹੈ। ਲੈ ਵੀ ਹੁਣ ਬੱਕਰੀਆਂ ਬਾਈ ਹੋਰ ਦਿਖਾਉਂਦੇ ਆ ਬਾਈਆਂ ਦੀਆਂ। ਤੇ ਬਾਈ ਇੱਕ ਗੱਲ ਹੋਰ ਦੱਸੋ ਵੀ ਜਿਵੇਂ ਤੁਸੀਂ ਇੰਨਾ ਮਾਲ ਆਣਾ ਤਾਂ ਇੰਨੇ ਮਾਲ 'ਚ ਕਿੰਨੇ ਬੱਕਰੇ ਰੱਖੇ ਹੋਏ ਨੇ?
ਹਾਂਜੀ, ਬੱਕਰੇ ਹੈਗੇ ਆ ਵੀਰੇ ਸਾਡੇ ਕੋਲ ਛੇ ਸੱਤ।
ਛੇ ਸੱਤ।
ਹਾਂਜੀ
ਫਿਰ ਇਹਨਾਂ ਸਾਰਿਆਂ ਦੀ ਕ੍ਰੋਸਿੰਗ ਲੈਂਦੇ ਹੋ?
ਹਾਂਜੀ, ਸਾਰਿਆਂ ਤੋਂ ਸਾਰਿਆਂ ਤੋਂ ਜਿਹੜਾ ਜਿਹਦੇ ਨਾਲ ਮਿਲ ਜਾ ਬਹਿੰਦਾ ਉਹ ਤੇ ਲਵਾ ਲੈਂਦੇ ਆ।
ਜਿਵੇਂ ਫਿਰ ਬਾਈ ਡੱਬੇ ਰੱਖੇ ਹੋਏ ਨੇ ਤੁਹਾਡੇ ਹਨਾ, ਮੈਨੂੰ ਲੱਗਦਾ ਲੋਹਾ ਬੱਕਰਾ ਹੈਗਾ ਇੱਕ, ਕਾਲਾ ਗਾ ਨਾ।
ਹਾਂਜੀ ਹਾਂਜੀ ਹਾਂਜੀ, ਕਾਲੇ ਵੀ ਹੈਗੇ ਆ, ਜਾਂ ਦੋਨੇ ਲਿਆ ਕਾਲੇ
ਬੱਕਰੇ ਲਿਆ ਬਾਈ, ਬੱਕਰੇ ਦਿਖਾ ਤੁਹਾਡੇ, ਬੱਕਰੇ ਦਿਖਾਉਂਦੇ ਆਪਾਂ ਪਹਿਲਾਂ ਮਾਲ ਦੇ ਵਿੱਚੋਂ।
ਬੱਕਰੇ ਦਿਖਾ ਗੋਰੀ, ਕਾਲੇ ਬੱਕਰੇ ਲਿਆ।
ਆਦੇ ਕ੍ਰੋਸਿੰਗ ਕਿਹੜੇ ਤੋਂ ਲੈਂਦੇ ਹੋ ਬਾਈ ਫਿਰ?
ਬੱਕਰੇ ਇਹ ਵੀਰੇ ਹਜੇ ਸਾਰੇ ਨਾ ਬੱਚੇ ਹੀ ਆ, ਜਾਣੀ ਕਿ ਐਤਕੀ ਹੁਣ ਪਹਿਲੀ ਪਹਿਲੀ ਝੋਲੀ ਛੱਡੇ ਆ।
ਅੱਛਾ, ਠੀਕ ਹੈ।
ਹਾਂਜੀ ਹਾਂ, ਸਾਰਿਆਂ ਤੋਂ ਜਾਣੀ ਕਿ ਲਵਾਈਆਂ ਦੋ ਦੋ ਚਾਰ ਚਾਰ ਬੱਕਰੀਆਂ।
ਜਿਵੇਂ ਆਹ ਡੱਬੇ ਨੇ, ਡੱਬੀਆਂ ਤੇ ਛੱਡ ਦਿਓ ਹੈਂ।
ਹਾਂਜੀ, ਡੱਬੇ ਡੱਬੀਆਂ ਤੇ ਛੱਡੀ ਦੇ, ਜਿਵੇਂ ਚਿੱਟੀਆਂ ਸ਼ੇਰੀਆਂ ਡੱਬੀਆਂ ਤੇ ਤੇ ਕਾਲੇ ਕਾਲੀਆਂ ਤੇ ਛੱਡੀ ਜਾਈਦੇ ਆ।
ਹਾਂ, ਕਾਲੇ ਕਾਲੇ ਤੇ ਛੱਡ ਦਿਓ ਹੈਂ।
ਲਿਆ। ਹਾਂ,
ਫਿਰ ਰੱਖੇ ਤਾਂ ਬਾਈ ਇਹਨਾਂ 'ਚ ਹੀ ਹੋਏ ਨੇ ਕਿ ਊਂ ਪਰਚੇਜ ਕੀਤੇ ਹੋਏ ਨੇ ਇਹ ਬੱਕਰੇ?
ਇਹ ਵੀਰੇ ਅਸੀਂ ਤਾਂ ਲਿਆਂਦੇ ਵੇ ਸੀਗੇ, ਆਹ ਤਾਂ ਬੂਟੇ ਤੋਂ ਲਿਆਂਦੇ ਪੰਜ ਗਰਾਈਆਂ ਵਾਲਿਆਂ ਤੋਂ, ਤੇ ਆਹ ਮਾੜੀ ਵਾਲੇ ਰੂਪੇ ਤੋਂ ਲਿਆ ਸੀਗਾ, ਤੇ ਉਹ ਪਰਲਾ ਡੱਬਾ ਜਿਹੜਾ ਉਹ ਕਲਾਹੀ ਵਾਲਿਆਂ ਤੋਂ ਲਿਆ।
ਅੱਛਾ, ਬੂਟੇ ਤੋਂ। ਠੀਕ ਹੈ। ਕਲਾਹੀ ਵਾਲਿਆਂ ਤੋਂ ਆਹ ਡੱਬਾ?
ਹਾਂਜੀ ਹਾਂਜੀ, ਤੇ ਆਹ ਡੱਬਾ ਆਪਣੇ ਘਰ ਦਾ ਦੇਵਕੇ ਵਾਲੀ ਲੈਣ ਚੋਂ, ਬੇਗੇ ਲਹਿਰੇ ਵਾਲਿਆਂ ਚੋਂ।
ਅੱਛਾ, ਠੀਕ ਹੈ। ਮੈਂ ਕਿਹਾ ਚੰਗੇ ਨੇ ਫਿਰ, ਖਾਨਦਾਨ ਦੇ ਬੱਚੇ ਨੇ ਹਨਾ ਰੱਖੇ ਹੋਏ।
ਹਾਂਜੀ ਹਾਂਜੀ ਹਾਂਜੀ,
ਇਹ ਕਲਾਹੀ ਵਾਲਿਆਂ ਦਾ ਘਰ ਦਾ ਬੱਚਾ ਬਈ, ਜਾਣ ਕਿਉਂ ਲਿਆਂਦਾ ਗਾ?
ਇਹ ਘਰ ਦਾ ਜੀ, ਘਰ ਦਾ। ਹਾਂ, ਜਾਣ ਕਿਉਂ ਇਹ ਅੰਦਗੜੋਂ ਲਿਆ ਸੀ ਪਰ ਅਸੀਂ।
ਅੱਛਾ, ਇੰਦਗੜੋਂ ਲਿਆਂਦਾ ਸੀ ਉਹਨਾਂ ਤੋਂ ਹੈ।
ਹਾਂਜੀ ਹਾਂਜੀ ਹਾਂ, ਜਾਣ ਕਿਉਂ ਤੋਂ ਲਿਆ ਸੀ।
ਠੀਕ ਹੈ। ਲਓ ਵੀ ਇਹ ਇਹਦੇ
ਬਹੁਤ ਵਧੀਆ ਕੱਢਦਾ ਜੀ।
ਹਾਂਜੀ, ਇਹਦੇ ਬੱਚੇ ਹੈਗੇ ਆ।
ਬੱਚੇ ਹੈਗੇ ਉਰੇ?
ਹਾਂ ਹਾਂ, ਲਿਆ ਪੱਠਾ ਫੜ ਕੇ ਦੇ ਲਿਆਓ, ਉਹ ਡੱਬੀਆਂ ਲਿਆਓ।
ਪੱਠਾ ਫੜ ਲਿਓ ਬਈ। ਕਿੰਨੇ ਕਿੰਨੇ ਟਾਈਮ ਦੇ ਹੋ ਗਏ ਇਹ?
ਇਹ ਵੀਰੇ ਹੋ ਗਏ ਆ ਹੁਣ ਇਹ ਇਹ ਛੇ ਦੰਦ ਆ ਤਾਂ ਆਹ ਚਾਰ ਦੰਦ ਆ, ਆਹ ਵੀ ਛੇ ਦੰਦ ਆ।
ਛੇ ਦੰਦ ਹੈ। ਠੀਕ ਹੈ।
ਤੇ ਬਾਈ ਬੱਚੇ ਚੰਗੇ ਨੇ ਯਾਰ। ਤੇ ਬਾਈ ਫਿਰ ਤਾਂ ਤੁਸੀਂ ਪੂਰੇ ਮੈਨੂੰ ਲੱਗਦਾ ਪੰਜਾਬ ਚ ਭਾਲ ਭਾਲ ਕੇ ਲਿਆਂਦੇ ਆ ਨਾ ਬੱਕਰੇ, ਵੀ ਚੰਗਾ ਰਿਜ਼ਲਟ ਮਿਲੇ।
ਹਾਂਜੀ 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 ਵੀਰੇ, ਹੁਣ ਜਦੋਂ ਫਿਰ ਕੰਮ ਕਰੀਦਾ ਫਿਰ ਕਹੀਦਾ ਵੀ ਸਾਰੇ ਹੀ ਹੋਵੇ ਅਸਲੇ ਦੇ ਪਸ਼ੂ ਹੋਣ ਤਾਂ ਫੇਰ ਹੀ ਫਾਇਦਾ ਹੋਣਾ।
ਹੂੰ
ਅੱਜ ਕੱਲ੍ਹ ਮਹਿੰਗਾਈ ਬਹੁਤ ਆ।
ਠੀਕ ਹੈ।
ਤੇ ਹਾਂਜੀ ਹਾਂ ਲਿਆ ਬਤੇ
ਆਹ ਆਹ ਬੱਕਰੇ ਦੀ ਪੱਠ ਆ ਹੈ, ਇੱਧਰ ਨੂੰ ਕਰੀ ਇਹਦਾ ਮੂੰਹ।
ਉਧਰ ਨੂੰ ਮੂੰਹ ਕਰ।
ਲਓ ਵੀ ਇਹ ਦੇਖ ਲਓ ਬਾਈ, ਇਹ ਕਾਲੀ ਡੱਬੀ ਜੀ ਆ ਗਈ ਹੈ।
ਇੱਕ ਉਹ ਡੱਬੀਆਂ ਲਿਆਇਓ, ਡੱਬੀਆਂ ਦੋ ਪੱਠੇ ਇੱਕ ਆਪਣੇ ਵਾਲੀ
ਛੋਟੇ ਆ ਜਮਾਂ ਹੀ ਆਪਦੇ ਤੇ ਕੱਢਦਾ ਇਹਨਾਂ ਵਰਗੇ ਹੀ ਆ।
ਅੱਛਾ,
ਤੇ ਇੱਕ ਉਹ ਬਾਈ ਫੌਜੀ ਵਾਲੀ।
ਆਹ ਦੇਖ ਲਓ ਬਾਈ ਪੱਠ।
ਛੱਡ ਕੇ ਕਰਨੀ ਤੋਂ।
ਠੀਕ ਆ, ਟੋਪੀ ਲਹਾ ਲਈ ਨਾ ਇਹਨੇ।
ਹਾਂ, ਇਹ ਜਾਲੀ ਚੜਾ ਲਿਆ ਵੀਰੇ ਸਿੰਘ।
ਹਾਂਜੀ, ਇਹ ਟੋਪੀ ਕਾਲੀ ਲਵਾਈ
ਠੀਕ ਹੈ,
ਜਾਲੀ ਦਾ ਵੜਦੇ ਜੂੜ ਹੋਰ ਲਵਾਉਣੇ, ਦੋਵਾਂ ਤਿੰਨਾਂ ਨੇ ਲਵਾ ਲਏ।
ਆਪਦੇ ਤੇ ਲੈ ਜਾਂਦਾ ਰਿਜ਼ਲਟ ਨਾ ਇਹ।
ਹਾਂਜੀ, ਬਹੁਤ ਵਧੀਆ।
ਹੂੰ
ਤੇ ਜਿਵੇਂ ਬਾਈ ਉਹਨਾਂ ਲਵੇ ਤਾਂ ਨਾਗਰੀਆਂ ਬੱਕਰੀਆਂ ਮਸ਼ਹੂਰ ਨੇ ਨਾ ਜ਼ਿਆਦੇ ਜਾਣਕਿਆਂ ਕੋਲੇ, ਪਰ ਇਹ ਤੁਸੀਂ ਡੱਬਾ ਉਹਨਾਂ ਤੋਂ ਕਿਉਂ ਲੈਤਾ?
ਹਾਂਜੀ ਹਾਂਜੀ। ਉਹਨਾਂ ਕੋਲੇ ਵੀਰੇ ਡੱਬੀਆਂ ਵੀ ਹੈਗੀਆਂ, ਡੱਬੀਆਂ ਵੀ ਹੈਗੀਆਂ।
ਭੈਣਾਂ ਇਹਦੀਆਂ ਲਿਆਇਆ ਐਰਕੀ ਉਹ
ਅੱਛਾ,
ਹਾਂਜੀ, ਇਹ ਜਿਹੜਾ ਉਹਨਾਂ ਕੋਲੇ ਪਿੱਛੇ ਨਹੀਂ ਐਤਕੀ ਵੀ ਸੀਗੀਆਂ ਇੰਦਗੜ੍ਹ, ਉਹਨਾਂ ਕੋਲ
ਐਰਕੀ ਭੈਣਾਂ
ਹਾਂ ਹਾਂ
ਡੱਬੀਆਂ, ਤੇ ਜਾਣੀ ਕਿ ਉਹਨਾਂ ਪੁੱਛਿਆ ਸੀ ਇਹ ਗਾਂ ਜਿਹੜਾ ਬਾਬਰ ਦੀਆਂ ਬੱਕਰੀਆਂ ਸੀਗੀਆਂ ਬੋਕ
ਇਹ ਭੈਣਾਂ ਜਮਾਂ ਹੀ ਇਹਨਾਂ ਵਰਗਾ ਹੀ ਪੱਠਾ।
ਹਾਂ ਹਾਂ, ਅੱਛਾ ਉਹਨਾਂ ਚੋਂ ਆ ਇਹ।
ਦੀਆਂ, ਇਹ ਉਹਨਾਂ ਚੋਂ ਆ। ਹਾਂ ਹਾਂਜੀ ਹਾਂ,
ਠੀਕ ਹੈ। ਫਿਰ ਬਾਈ ਜਿਵੇਂ ਕ੍ਰਾਸਿੰਗ ਆਹ ਬੱਕਰੇ ਨੇ, ਤਾਂ ਇਹਨਾਂ ਨੂੰ ਇਹਨਾਂ ਦੀਆਂ ਪੱਠਾਂ ਤੇ ਛੱਡ ਦੋਗੇ ਕਿ ਐਂ ਛੱਡਦੇ ਨਹੀਂ ਹੈਗੇ?
ਛੱਡਾਂਗੇ ਵੀਰੇ, ਛੱਡਾਂਗੇ ਛੱਡਾਂਗੇ, ਹਾਂ ਫੇਰ ਹੀ ਵਧੀਆ ਰਿਜ਼ਲਟ ਆਊਗਾ।
ਇਹਨਾਂ ਤੇ ਛੱਡ ਦੋਗੇ? ਅੱਛਾ, ਫੇਰ ਹੀ ਵਧੀਆ ਰਿਜ਼ਲਟ ਆਊ ਹੈ।
ਹਾਂਜੀ ਹਾਂਜੀ ਹਾਂ, ਅੱਗੇ ਐਵੇਂ ਸੀ, ਅੱਗੇ ਸਾਡੇ ਕੋਲ ਜੋ ਪੁਰਾਣਾ ਮਾਲ ਹੁੰਦਾ ਸੀ ਉਹਨਾਂ 'ਤੇ ਇਹੀ ਬੱਕਰਾ ਰੱਖ ਦਿੰਦੇ, ਉਹਨਾਂ 'ਤੇ ਛੱਡਦੇ, ਵਧੀਆ ਰਿਜ਼ਲਟ ਆਉਂਦਾ ਸੀ।
ਠੀਕ ਹੈ ਤੁਸੀਂ।
ਆ ਹੁਣ ਲੋਕਾਂ ਦੀਆਂ ਬੱਕਰੀਆਂ ਤਾਂ ਹੀ ਖਰਾਬ ਹੋਈਆਂ ਜਦੋਂ ਆਪਾਂ ਕਹਿੰਦੇ ਨੇ ਫਲਾਨਾ ਛੱਡ ਲਓ, ਫਲਾਨਾ ਛੱਡ ਲਓ, ਆਹੀ ਨਸਲ ਖਰਾਬ ਹੋ ਗਈ।
ਅੱਛਾ ਠੀਕ ਹੈ। ਹੂੰ ਠੀਕ ਆ, ਜਿਵੇਂ ਉਦੋਂ ਤੁਸੀਂ ਸੇਰੇ ਰੰਗ ਪਿੱਛੇ ਲੱਗ ਕੇ ਕਰ ਲਈ ਹੈ ਨਾ, ਵੀ ਉਹ ਚੀਜ਼ ਨਾਲ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂ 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 ਹਾਂ, ਇਹ ਲੋਹੀ ਬੱਕਰੀ ਐਤਕੀ ਹੀ ਤਾਰੀਕਿਆ ਤੋਂ ਲਈ ਸੀ।
ਠੀਕ ਹੈ। ਆਹ ਲੋਹੀ ਬੱਕਰੀ ਇਹ ਤਾਰੀ ਦੇ ਘਰ ਦੀ ਹੈ, ਤਾਰੀ ਲਸਾੜੇ ਤੋਂ।
ਹਾਂਜੀ
ਹਾਂਜੀ,
ਠੀਕ ਹੈ।
ਹਾਂ, ਇਹ ਸੂਈ ਵੀ ਇਹਨੇ ਬੱਕਰਾ ਦਿੱਤਾ ਇੱਕ।
ਇੰਦਗੜ੍ਹ ਤੇ ਲਈ ਐ।
ਇੱਕ ਬੱਕਰਾ ਵਾ ਉਹ ਕਰਿਆ ਬਈ
ਹਾਂਜੀ ਹਾਂਜੀ ਹਾਂ, ਘਰੇ ਆ ਉਹ ਤੇਲਾ, ਜਾਣੀ ਕਿ ਬੱਖੀ ਤੇ ਡੱਬਾ ਜਿਵੇਂ ਰੱਬੋ ਵਾਲਿਆਂ ਦੇ।
ਬੱਖੀ ਤੇ ਡੱਬਾ ਹੈ। ਹਾਂ ਹਾਂ ਹਾਂ, ਠੀਕ ਆ।
ਹਾਂਜੀ
ਉਹ ਤਾਰੀ ਦੇ ਕੋਲੇ ਬੱਕਰਾ ਵੀ ਆ, ਉਹਦੇ ਨਾਲ ਦੇ ਹੋਊ ਫਿਰ ਉਹ ਉਹਦੇ ਬੱਕਰੇ ਤੇ ਵਗ ਬਈ।
ਹਾਂ, ਉਹ ਦੂਜੀ ਲਿਆ ਡੱਬੀ ਦੂਜੀ।
ਜਿਹਨੇ ਤਾਰੀ ਵਾਲਾ ਬੱਕਰਾ ਦੇਖਿਆ ਉਹਨਾਂ ਨੂੰ ਤਾਂ ਪਤਾ ਹੈਗਾ ਵੀ ਉਹਦੇ ਬੱਖੀਆਂ ਤੇ ਡੱਬਾ ਉਹਦੇ ਬੱਕਰੇ ਤੇ, ਤਾਰੀ ਵਾਲੇ ਦੇ। ਠੀਕ ਆ। ਆਹ ਲੋਹੀ ਬੱਕਰੀ
ਇਹ ਲੋਹੀ ਬੱਕਰੀ ਵੀ ਅਸੀਂ ਇੰਦਗੜ੍ਹੋਂ ਲਿਆਏ ਸੀ ਐਤਕੀ।
ਇੰਦਗੜੋਂ ਹੈ।
ਹਾਂਜੀ
ਠੀਕ ਆ, ਐਤਕੀ ਪਰਚੇਜ ਕੀਤੀਆਂ ਨੇ ਬੱਕਰੀਆਂ ਹੈ ਫਿਰ।
ਸਾਨੂੰ ਜਾਣੀ ਕਹਿੰਦੇ ਰੱਬੋ ਵਾਲਿਆਂ ਚੋਂ ਆ
ਹਾਂਜੀ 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 ਹਾਂਜੀ।
ਹੂੰ ਅੱਛਾ,
ਜਿਹਨੇ ਦਿੱਤੀ ਐ, ਸਾਨੂੰ ਵੀ ਰੰਗ ਲੱਗਿਆ ਵੀ ਉਹੀ ਲੱਗਦਾ ਰੱਬੋ ਵਾਲਾ,
ਡੱਬੀ ਜਿਹੜੀ ਆਪਾਂ ਲੈਂਦੀ ਫੌਜੀ ਤੋਂ, ਲਾਲ ਡੱਬੀ ਆ ਵੇਰੀ ਆ ਵੇ ਦੋਨੇ ਫੜੋ।
ਲਓ ਬਈ ਦੱਸੋ ਵੀ ਜਿਨ੍ਹਾਂ ਨੂੰ ਪਤਾ ਵੀ ਰੱਬ ਵਾਲੀਆਂ ਬੱਕਰੀਆਂ ਕਹੀਆਂ ਨੇ, ਵੀ ਇਹ ਉਹਨਾਂ ਚੋਂ ਹੈਗੀ ਜਾਂ ਨਾ ਹੈਗੀ।
ਹਾਂ ਆ ਲਿਓ,
ਤੇ
ਜਾਣੀ ਸਾਨੂੰ ਕਹਿ ਕੇ ਰੱਬੋ ਵਾਲਿਆਂ ਚ ਹੀ ਦਿੱਤੀ ਐ।
ਕਿੰਨਾ ਤੋਂ ਲੈਤੀ ਸੀ ਇਹ?
ਇਹ ਕਿਹੜੇ ਸੀਗੇ?
ਇਹ ਆਪਣੇ ਬਾਈ ਰੋਡਾ ਸੀਗਾ।
ਆ ਰੋਡੇ ਤੋਂ ਲੈਤੀ ਆ।
ਹਾਂ ਹਾਂਜੀ ਹਾਂ
ਠੀਕ ਹੈ, ਉਹਦੇ ਲਵੇ ਤਾਂ ਹੈਗੀ ਫਿਰ।
ਹਾਂ,
ਠੀਕ ਹੈ। ਤੇ ਆਹ ਆਹ ਬੇਗੇ ਵਾਲਿਆਂ ਚੋਂ, ਹਾਂ ਬੇਗੇ ਵਾਲਿਆਂ ਚੋਂ ਆ ਗਿਆ ਨਾ ਇਹ ਡੱਬੀਆਂ ਪੱਠਾਂ ਬਈ, ਇਹ ਉਹਨਾਂ ਦੇ ਡੱਬੇ ਬੱਕਰੇ ਦੀਆਂ ਹੋਣਗੀਆਂ ਮੈਨੂੰ ਲੱਗਦਾ।
ਇਹ ਬਾਈ ਦੇ ਬੇਗੇ ਵਾਲਿਆਂ ਦੀ। ਹਾਂ ਹਾਂਜੀ ਹਾਂ ਹਾਂਜੀ, ਡੱਬੇ ਦੇ।
ਹਾਂਜੀ, ਡੱਬਾ ਬੱਕਰਾ ਹੀ ਲਿਆਏ ਸੀ
ਇਹ ਉਹਨਾਂ ਨੇ ਕਿਸੇ ਨੇ ਨਾ ਫ ਲਿਆ ਸੀ ਫਾਰਮ ਵਾਲੇ ਨੇ, ਉਹ ਆਪਣਾ ਜਿਹੜਾ ਹੈਗਾ ਮਿਠੜੀ ਵਾਲਾ ਗੁਰਦਾਸ ਆ ਉਹ ਤੋਂ, ਹਾਂ ਉਹਨਾਂ ਦੇ ਘਰ ਦੀ ਹੈ।
ਅੱਛਾ, ਮਿੱਠੇ ਦਾ ਗੁਰਦਾਸ। ਅੱਛਾ, ਉਹਨਾਂ ਦੇ ਘਰੋਂ ਆ।
ਹਾਂ ਹਾਂ, ਉਹ ਬੇਗੇ ਵਾਲਿਆਂ ਚੋਂ ਹੀ ਹੈ ਨਾ।
ਹਾਂ ਹਾਂ ਹਾਂ,
ਹਾਂਜੀ, ਆਏ ਸੀ ਐਤਕੀ ਲਈ ਸੀਗੀ ਆਪਣੇ ਤੋਂ ਕਕਰਾਲੇ ਵਾਲੇ ਵੀਰ ਤੋਂ, ਉਹ ਜਿਨ੍ਹਾਂ
ਕਕਰਾਲੇ ਵਾਲੇ ਤੋਂ।
ਜਿਹਦਾ ਸਾਢੇ ਪੰਜ ਲੱਖ ਦਾ ਬੱਕਰਾ ਨਹੀਂ ਵਿਕਿਆ।
ਨੇ ਸਵਾ ਚਾਰ ਲੱਖ ਦਾ ਸਵਾ ਚਾਰ ਲੱਖ ਦਾ ਵੇਚਿਆ ਸੀ, ਇਹ ਕਕਰਾਲੇ ਵਾਲਿਆਂ ਤੋਂ ਲਈ ਸੀ।
ਹਾਂ ਹਾਂ ਹਾਂ, ਠੀਕ ਆ, ਫਿਰ ਤਾਂ ਤੁਸੀਂ ਸਾਰੇ ਉਧਰੋਂ ਇਕੱਠੀ ਮਲੇਰਕੋਟਲੇ ਵਾਲੀ ਇਕੱਠੀ ਕਰ ਲਈ, ਨਾਭਾ ਮਲੇਰਕੋਟਲਾ ਹੈ, ਇੱਧਰ ਮੋਗੇ 'ਚ ਲਿਆਏ ਇਕੱਠਾ ਕਰਕੇ।
ਹਾਂਜੀ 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 ਹਾਂਜੀ
ਫਿਰ ਇਹ ਦੁੱਧ ਪੱਖੋਂ ਹੈਗੇ ਨੇ ਸਾਢੇ ਤਿੰਨ ਤਿੰਨ ਲੀਟਰ ਹੈ ਐਵਰੇਜ।
ਹਾਂਜੀ, ਹੈਗੀ ਹੈਗੀ।
ਫਿਰ ਬਈ ਦੁੱਧ ਦਾ ਸੀਜ਼ਨ ਲਾਉਂਦੇ ਹੋ ਕਿ ਬੱਚੇ ਪਾਲ ਕੇ ਵੇਚਦੇ ਹੋ?
ਸੀਜ਼ਨ ਲਾਉਣੇ ਬਾਈ ਦੁੱਧ ਦਾ ਸੀਜ਼ਨ ਵੀ, ਵੈਸੇ ਬੱਚੇ ਵੀ ਸਾਡੇ ਸੋਹਣੇ ਪਲਦੇ ਆ।
ਹਾਂ,
ਦੁੱਧ ਤਾਂ ਅਸੀਂ ਹੁਣ ਵੀ ਪਾਈ ਜਾਂਦੇ ਪੰਜ ਸੱਤ ਕਿੱਲੋ।
ਹੁਣ ਵੀ ਪਾਈ ਜਾਂਦੇ ਹੋ?
ਹਾਂ, ਹੁਣ ਵੀ ਚੱਲਦਾ ਗਾ ਦੁੱਧ।
ਜਦੋਂ ਬਈ ਇੰਨੀਆਂ ਬੱਕਰੀਆਂ ਨੇ ਜਿਵੇਂ ਤੁਹਾਡੇ ਲਵੇ ਹਨਾ, ਜਦੋਂ ਦੁੱਧ ਦਾ ਪੂਰਾ ਐ ਜ਼ੋਰ ਹੁੰਦਾਗਾ, ਫਿਰ ਉਦੋਂ ਕਿੰਨਾ ਕੁ ਦੁੱਧ ਪਾ ਦਿੰਦੇ ਹੋ ਤੁਸੀਂ ਡੈਰੀ 'ਚ?
ਹਾਂਜੀ ਹਾਂਜੀ। ਦੁੱਧ ਦਾ ਪਹਿਲਾਂ ਤਾਂ ਅਸੀਂ ਆਏ ਆ ਵੀਰੇ, ਜਦੋਂ ਬੱਕਰੀਆਂ ਸੂੰਦੀਆਂ ਅਸੀਂ ਚੁੰਘਾਉਂਦੇ ਬੱਕ ਬੱਚਿਆਂ ਨੂੰ ਹੀ।
ਬੱਚਿਆਂ ਨੂੰ ਚੰਗਾਉਣੇ, ਜਿੰਨਾ ਚਿਰ ਬੱਚਾ ਨਹੀਂ ਨਾ ਪਲਦਾ ਪੂਰਾ।
ਬੱਚੇ ਜਦੋਂ ਪਲ ਜਾਂਦੇ ਆ, ਹੁਣ ਪੰਜਾਂ ਪੰਜਾਂ ਮਹੀਨਿਆਂ ਦੇ ਬੱਚੇ ਆ, ਤੇ ਜਦੋਂ ਹੁਣ ਬਣ ਜਾਂਦੇ ਆ ਫਿਰ ਦੁੱਧ ਪਾਈ ਜਾਈਦਾ।
ਹੂੰ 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 ਅੱਛਾ, ਫਿਰ ਬੱਚੇ ਨੂੰ ਕਿੰਨਾ ਟਾਈਮ ਦੁੱਧ ਪਿਆਉਂਦੇ ਹੋ ਬਾਈ?
ਹਾਂਜੀ। ਆਈ ਬੱਚੇ ਨੂੰ ਬਸ ਪੰਜ ਛੇ ਮਹੀਨੇ ਪਿਆ ਦੇਈਦਾ, ਪੰਜ ਕੁ ਮਹੀਨੇ ਤਾਂ ਪਿਆਉਂਦੇ ਹੀ ਪਿਆਉਂਦੇ ਆ।
ਸੂਆ ਇੱਕ ਲੈਂਦੇ ਹੋ ਸਾਲ 'ਚ ਫਿਰ?
ਹਾਂ, ਸਾਲ 'ਚ ਇੱਕ ਸੂਆ ਹੀ ਲੈਂਦੇ ਵੀਰੇ।
ਕਿਹੜਾ ਸੂਆ ਲੈਂਦੇ ਹੋ ਬਾਈ?
ਅਸੀਂ ਤਾਂ ਪਹਿਲਾਂ ਤਾਂ ਕੱਤੇ ਵਾਲਾ ਲੈਂਦੇ ਸੀ, ਹੁਣ ਅਸੀਂ ਫੱਗਣ ਵਾਲਾ ਲੈਂਦੇ ਹਾਂ, ਲੋਹੜੀ ਤੋਂ
ਅੱਛਾ,
ਲੋਹੜੀ ਤੋਂ ਬਾਅਦ ਸੂ ਪੈਂਦੀਆਂ।
ਬਾਅਦ ਚ ਲੈ ਲਏ। ਹਾਂ ਹਾਂਜੀ।
ਲੋਹੜੀ ਤੋਂ ਬਾਅਦ ਸੂੰਦੀਆਂ ਨੇ।
ਹਾਂ, ਪੰਜ ਮਾਘ ਨੂੰ ਸੂ ਪੈਣ, ਛੇ ਨੂੰ, ਉਹ ਹਿਸਾਬ ਨਾਲ ਲਵਾ ਲਈ।
ਹਾਂ, ਹੁਣ ਚੜ੍ਹਦੀ ਭਾਦੋ ਦੀਆਂ ਸਾਡੀਆਂ ਬੱਕਰੀਆਂ ਲਵਾਈਆਂ ਵੀਆਂ, ਤੇ ਹੁਣ ਲੋਹੜੀ ਤੋਂ ਬਾਅਦ ਚ ਸੂਣਗੀਆਂ ਸਾਰੀਆਂ।
ਹੂੰ ਇਹ ਲੋਹੜੀ ਤੋਂ ਬਾਅਦ ਸੂਣੀ ਆ ਹੁਣ।
ਹਾਂਜੀ
ਠੀਕ ਹੈ,
ਦਿਨ ਵਧੀਆ ਆ ਜਾਂਦੇ, ਪੱਠੇ ਡੱਕਾ ਹੋ ਜਾਂਦਾ।
ਉਦੋਂ ਬੱਚਾ ਵੀ ਵਧੀਆ ਪਲ ਜਾਂਦਾ।
ਬਹੁਤ ਵਧੀਆ ਬੱਚਾ
ਹਾਂਜੀ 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 ਹਾਂਜੀ।
ਹੂੰ ਤੇ ਜਿਹੜਾ ਫਿਰ ਪਹਿਲਾਂ ਤੁਸੀਂ ਅੱਸੂ ਆਹ ਲੈਂਦੇ ਹੁੰਦੇ ਸੀਗੇ ਕੱਤੇ ਵਾਲਾ?
ਇਹ ਕੱਤੇ ਵਾਲਾ ਐ ਸੀਗਾ, ਕੱਤੇ 'ਚ ਹੈ ਬੱਚੇ ਤਾਂ ਐ ਮੁੜ ਕੇ ਨਾ ਮੂਹਰੇ ਸਿਆਲ ਆ ਜਾਂਦਾ ਤੇ
ਹੂੰ
ਪਾਲਦੇ ਨਹੀਂ ਉਸ ਹਿਸਾਬ
ਪੱਠੇ ਜੇ ਖਤਮ ਹੋ ਜਾਂਦਾ, ਠੰਡ ਹੋ ਜਾਂਦੀ, ਬੱਚੇ ਪਲਦੇ ਨਹੀਂ, ਲਿਆਵੇਂ ਜੇ ਰਹਿ ਜਾਂਦੇ ਸੀ।
ਅੱਛਾ, ਨਾਲੇ ਕਹਿੰਦੇ ਵੀ ਇਹ ਵਧੀਆ ਪਾਲ ਲਿਆ ਬਾਈ।
ਕੱਤੇ ਵਾਲਾ ਉਹ ਮਹੀਨਾ ਕੁ ਤਾਂ ਵਧੀਆ ਰਹਿੰਦਾ, ਅੱਗੇ ਮਲੇ ਮੁਲੇ ਹੁੰਦੇ ਸੀ, ਬੇਰੀਆਂ ਘਰੇ ਪਾਈ ਜਾਂਦੇ ਦਾਣੇ ਦੂਣੇ, ਹੁਣ ਉਹ ਚੀਜ਼ਾਂ ਹੈ ਨਹੀਂ ਗੀਆਂ, ਤੇ ਹੁਣ ਜਾਣੀ ਕਿ ਬੱਚੇ ਪਲਦੇ ਨਹੀਂ ਗੇ।
ਅੱਛਾ, ਠੀਕ ਹੈ, ਵੀ ਤਾਂ ਕਰਕੇ ਹੁਣ ਲੋਹੜੀ ਤੋਂ ਬਾਅਦ ਵਾਲਾ ਲੈਣ ਲੱਗ ਗਏ।
ਹਾਂਜੀ। ਹਾਂ, ਤਾਂ ਕਰਕੇ ਹਾਂ, ਲੋਹੜੀ ਤੋਂ ਬਾਅਦ ਚ ਇੱਕ ਤਾਂ ਠੰਡ ਘੱਟ ਜਾਂਦੀ ਥੋੜ੍ਹੀ ਜਿਹੀ, ਉਦੋਂ ਮੈਣਾ ਮੂਣਾ ਹੋ ਜਾਂਦਾ, ਬੱਕਰੀਆਂ ਥੱਲੇ ਦੁੱਧ ਹੁੰਦਾ ਤੇ ਪਲ ਜਾਂਦੇ ਠੰਡ ਠੰਡ 'ਚ ਹੀ।
ਹੂੰ
ਜਦੋਂ ਨੂੰ
ਦਾਣਾ ਦੱਪਾ ਮਿਲਣ
ਹੂੰ
ਬਾਹਰ ਜਾਣਾ ਹਾੜੀਆਂ ਦੇ
ਲੱਗ ਜਾਂਦਾ, ਕਣਕਾਂ ਪੱਕ ਜਾਂਦੀਆਂ।
ਠੀਕ ਹੈ,
ਵੱਢਾਂ 'ਚ ਛੱਡਦੇ ਆ, ਉਦੋਂ ਨੂੰ ਪਲ ਜਾਂਦੇ ਆ।
ਵੀ ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਲੋਹੜੀ ਵਾਲਾ ਹੁਣ ਸੂਆ ਚੰਗਾ ਗਾ ਅੱਜ ਦੇ ਟਾਈਮ 'ਚ, ਵੀ ਉਹ ਲੈਣਾ ਚਾਹੀਦਾ ਹਨਾ।
ਹਾਂਜੀ, ਬਹੁਤ ਹਾਂਜੀ ਵਧੀਆ। ਹਾਂਜੀ।
ਠੀਕ ਹੈ। ਤੇ ਬਾਈ ਬੱਕਰੀ ਦੇ ਸੂਣ ਤੋਂ ਪਹਿਲਾਂ ਕੀ ਧਿਆਨ ਰੱਖਦੇ ਹੋ, ਉਹਦਾ ਕੋਈ ਖਾਸ ਧਿਆਨ ਰੱਖਦੇ ਹੋ?
ਬੱਕਰੀ ਦੇ ਸੂਣ ਤੋਂ ਪਹਿਲਾਂ ਧਿਆਨ ਰੱਖੀਦਾ ਬਸ ਉਹਦੀ ਖੁਰਾਕ ਕਰਨੀ ਵੀ ਸਿਹਤ ਪੱਖੋਂ ਚੰਗੀ ਆ, ਤੇ ਜੇ ਕੋਈ ਕਮੀ ਪੇਸ਼ੀ ਦਿੰਦੀ ਹੈ ਤਾਂ ਉਹਦਾ ਟ੍ਰੀਟਮੈਂਟ ਕਰ ਦਈਦਾ।
ਹੂੰ ਠੀਕ ਹੈ,
ਟੀਕਾ ਟੱਲਾ ਲਾ ਦਈਦਾ ਕੋਈ ਨਾ।
ਹਾਂਜੀ, ਕੈਲਸ਼ੀਅਮ ਜਾਣੀ ਕਿ ਬਰੋਟੋਨ ਹੋ ਗਈ ਜਾਂ ਸ਼ਾਰਕ ਫਰੋਲ ਹੋ ਗਈ, ਉਹ ਜਿਹੀਆਂ ਘਾਟਾਂ ਤੋਂ ਦੇਈ ਜਾਈਦਾ।
ਠੀਕ ਹੈ।
ਹਾਂਜੀ।
ਤੇ ਗੱਭਣ ਹੋਣ ਤੋਂ ਬਾਅਦ ਕਿੰਨਾ ਟਾਈਮ ਬੱਕਰੀ ਚੋਂਦੇ ਹੋ ਬਾਈ?
ਗੱਭਣ ਹੋਣ ਤੋਂ ਬਾਅਦ 'ਚ ਵੀਰੇ ਬੱਕਰੀ ਦੇਈ ਜਾਂਦੀ ਸਾਡੀ ਦੋ ਢਾਈ ਮਹੀਨੇ।
ਦੋ ਢਾਈ ਮਹੀਨੇ।
ਹਾਂ, ਦੋ ਢਾਈ ਮਹੀਨੇ ਦੇ ਜਾਂਦੀ।
ਠੀਕ ਹੈ, ਫਿਰ ਇਹ ਤੋਂ ਬਾਅਦ ਵੀ ਦੋ ਕੁ ਮਹੀਨੇ ਛੱਡ ਦਿੰਦੇ ਹੋ ਵੀ ਉਹਦੇ ਨਾਲ ਤਾਂ ਸਿਹਤ ਚੰਗੀ ਹੋ ਜਾਂਦੀ ਹੈ ਨਾ।
ਹਾਂ, ਦੋ ਕੁ ਮਹੀਨੇ ਛੱਡ ਦਈਦੀ। ਹਾਂ, ਸਿਹਤ ਵਧੀਆ ਬਣ ਜਾਂਦੀ ਹੈ।
ਠੀਕ ਹੈ, ਨਾਲੇ ਦੁਬਾਰੇ ਵੀ ਦੁੱਧ ਦੇਣ ਦੀ ਕਪੈਸਿਟੀ ਹੋ ਜਾਂਦੀ ਆ। ਫਿਰ ਦੁੱਧ ਬਾਈ ਦੇਈ ਜਾਂਦੀਆਂ ਨੇ ਉਹਨਾਂ ਟਾਈਮ?
ਹਾਂਜੀ ਹਾਂਜੀ ਹਾਂ, ਦੁੱਧ ਦੇਈ ਜਾਂਦੀਆਂ। ਹੁਣ ਹਿਸਾਬ ਲਾ ਲਾ ਵੀ ਤੁਸੀਂ ਮਹੀਨਾ ਡੇਢ ਮਹੀਨਾ ਹੋ ਗਿਆ ਲੱਗੀਆਂ ਨੂੰ, ਹੁਣ ਦੁੱਧ ਪੂਰਾ ਦੇਈ ਜਾਂਦੀਆਂ ਹਜੇ।
ਅੱਛਾ, ਠੀਕ ਹੈ,
ਹਾਂਜੀ। ਇਹ ਗਾਂ ਕੱਤੇ 'ਚ ਜਾ ਕੇ ਸੁੱਕਣਗੀਆਂ ਹੁਣ।
ਕੱਤੇ ਜਾ ਕੇ ਸੁੱਕ ਜਾਣੀਆਂ ਇਹ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਫਿਰ ਉਹ ਮੌਕੇ ਦਾ ਦੁੱਧ ਜਦੋਂ ਤਾਜ਼ੀਆਂ ਸੂਈਆਂ ਹੁੰਦੀਆਂ ਨੇ ਕਿੰਨਾ ਕੁ ਹੁੰਦਾ
ਉਹ ਤਾਂ ਹੀ ਬਹੁਤ
ਤਾਜ਼ੀਆਂ ਤਾਂ ਬਈ ਉਦੋਂ ਹੁੰਦਾ ਜਾਣੀ ਕਿ ਵੀ ਤਿੰਨ ਸਾਢੇ ਤਿੰਨ ਚਾਰ ਕਿੱਲੋ ਦੁੱਧ ਹੁੰਦਾ ਬੱਕਰੀ ਹੇਠਾਂ।
ਬੱਕਰੀ ਥੱਲੇ?
ਉਹ ਤਾਂ ਕੁਛ ਕੱਢਣਾ ਪੈਂਦਾ ਬੱਚੇ ਨਾ, ਮੋਕ ਲੱਗ ਜਾਂਦੀ ਆ,
ਹਾਂਜੀ ਹਾਂ, ਕੱਢਣਾ।
ਹੂੰ ਫਿਰ ਡੈਰੀ 'ਚ ਪਾ ਦਿੰਦੇ ਦੁੱਧ?
ਕੋਣ ਅੱਧ ਪੰਜਾਹ ਤੋਂ ਕੱਢਣਾ ਹੀ ਪੈਂਦਾ।
ਨਹੀਂ, ਅਸੀਂ ਡੈਰੀ 'ਚ ਨਹੀਂ ਪਾਉਂਦੇ, ਸਾਡੇ ਵੈਸੇ ਘਰਾਂ 'ਚ ਹੀ ਲੱਗਾ, ਘਰਾਂ 'ਚ ਬੋਲ ਜਾਂਦੇ ਆ।
ਘਰਾਂ 'ਚ ਲੈ ਜਾਂਦੇ ਆ।
ਹਾਂ, ਡੈਰੀ 'ਚ ਉਹਨਾਂ ਰੇਟ ਨਹੀਂ ਦਿੰਦੇ, ਡੈਰੀ 'ਚ ਤਾਂ ਤੀਹ ਪੈਂਤੀ ਚਾਲੀ ਕੁ ਰੁਪਈਏ ਆਉਂਦਾ, ਤੇ ਸਾਡਾ ਜਾਣੀ ਕਿ ਸੱਤਰ ਅੱਸੀ ਰੁਪਈਏ ਸੌ ਰੁਪਈਏ ਘਰਾਂ 'ਚ ਚੱਲਦਾ ਦੁੱਧ।
ਹੂੰ ਅੱਛਾ,
ਹਾਂਜੀ।
ਸਾਡੇ ਸ਼ਹਿਰ ਨੇੜੇ ਪੈਂਦਾ ਨਾ, ਲੈ ਜਾਂਦੇ ਆਪ ਹੀ ਆ।
ਸ਼ਹਿਰ ਚ ਲੈ ਜਾਂਦੇ ਹੋਣਗੇ ਨਾ
ਹਾਂਜੀ ਹਾਂਜੀ।
ਹਾਂਜੀ,
ਫਿਰ ਤਾਂ ਵੀ। ਕਿੰਨੇ ਰੁਪਏ ਲੀਟਰ ਵੇਚਦੇ ਹੋ?
ਅਸੀਂ ਜੇ ਤਾਂ ਹਿਸਾਬ ਦਾ ਕੋਈ ਪਿੰਡ ਵਾਲਾ ਉਹਨੂੰ ਸੱਠ ਕੁ ਰੁਪਈਏ ਦਿੰਦਾ, ਸੱਤਰ ਵੀ ਸੌ ਰੁਪਈਏ ਵੀ ਚੱਲਦਾ ਜੀ।
ਬੰਦਾ ਕਬੰਦਾ ਵੇਖ ਲਈਦਾ,
ਐ ਸੌ ਵੀ ਚੱਲਦਾ।
ਹਾਂਜੀ
ਬੰਦਾ ਕਬੰਦਾ ਵੇਖ ਲਈਦਾ, ਜੇ ਤਾਂ ਉਹ ਜਿਹਾ ਬੰਦਾ।
ਫਿਰ ਤੁਹਾਡੇ ਦਾ ਕੰਮ ਲੋਟ ਆ ਇੱਧਰ ਹਨਾ, ਵੀ ਡਾਇਰੀ ਚ ਪਾਉਣ ਨਾਲੋਂ ਤਾਂ ਐ ਵੇਚਦੇ ਬੰਦਾ।
ਹਾਂਜੀ ਹਾਂਜੀ, ਬਹੁਤ ਵਧੀਆ। ਹਾਂ, ਡੈਰੀ 'ਚ ਨਹੀਂ, ਅਸੀਂ ਵੀਹ ਸਾਲ ਹੋ ਗਏ ਬੱਕਰੀਆਂ ਰੱਖੀਆਂ ਨੂੰ ਮੈਨੂੰ, ਤੇ ਡੈਰੀ ਨਹੀਂ ਕਿਤੇ ਪਾਇਆ।
ਹੂੰ
ਇੱਕ ਵਾਰੀ ਪਾਇਆ ਸੀਗਾ, ਉਹ ਆਥਣ ਸਵੇਰ ਦਾ ਉਹਦਾ ਜਲਦੀ ਜਲਦੀ ਚੋਕਲ ਜਾਣਾ ਪੈਂਦਾ, ਰੁਪਈਏ ਹੁੰਦੇ ਪੈਂਤੀ ਤੀਹ ਪੈਂਤੀ, ਉਹਨੇ ਤਾਂ ਬੋਤਲ
ਹੂੰ
ਤੇ ਬਾਕੀ ਜਿਹਦੇ ਸੈੱਲ ਸੁੱਲ ਘਟੇ ਆ ਪਿੰਡ 'ਚ, ਉਹ ਤੋਂ ਅਸੀਂ ਪੈਸਾ ਨਹੀਂ ਲੈਂਦੇਗੇ, ਉਹਨੂੰ
ਪਾਣੀ ਦੀ ਆ ਜਾਂਦੀ। ਮੈਂ
ਅੱਛਾ, ਉਹ ਤੋਂ ਨਹੀਂ ਲੈਂਦੇ,
ਹਾਂ
ਫ੍ਰੀ ਚਾਹੀਦਾ, ਫ੍ਰੀ ਲਈ।
ਉਹਨੂੰ ਫਰੀ।
ਹਾਂ, ਉਦੋਂ ਫਰੀ ਦੇ ਦੇਈਦਾ ਉਹਨੂੰ, ਸੈੱਲਾਂ ਵਾਲੇ ਤੋਂ ਨਹੀਂ ਲੈਂਦੇ।
ਠੀਕ ਹੈ। ਬਾ ਸ਼ਹਿਰ ਵਾਲੇ ਜ਼ਿਆਦਾ ਲੈ ਕੇ ਜਾਂਦੇ ਹੋਣਗੇ ਬੱਕਰੀਆਂ ਦਾ।
ਸ਼ਹਿਰ ਵਾਲੇ ਵੀ ਹਾਂ ਲੈ ਜਾਂਦੇ ਆ, ਤੇ ਪਿੰਡ 'ਚ ਵੀ ਬਹੁਤ ਕਰ ਲੈ ਜਾਂਦੇ ਆ।
ਅੱਛਾ।
ਜਾਣੀ ਕਿ ਚੰਗੇ ਜਿਹੜੇ ਸੂਝਵਾਨ ਆ, ਪੜ੍ਹੇ ਲਿਖੇ ਆ, ਬਹੁਤ ਲੈ ਜਾਂਦੇ, ਜਿਹਨਾਂ ਨੂੰ ਨਹੀਂ ਪਤਾ ਉਹ ਤਾਂ ਨੱਕ ਜੀ ਮਰੋੜਦੇ ਆ।
ਹਾਂ, ਠੀਕ ਹੈ।
ਹੂੰ
ਤੇ ਬਾਈ ਊਂ ਜਿਵੇਂ ਹਨਾ ਮੰਨ ਕੇ ਚੱਲ ਨਵੇਂ ਬੰਦੇ ਨੇ ਆਹ ਕੰਮ 'ਚ ਆ ਗਏ ਹੁਣ ਹਨਾ, ਵਿੱਚ ਉਹ ਕਹਿ ਦਿੰਦੇ ਆ ਵੀ ਸਾਨੂੰ ਘਾਟਾ ਪੈ ਗਿਆ, ਵੀ ਬੱਕਰੀਆਂ ਦਾ ਕੰਮ ਵੀ ਵਧੀਆ ਨਹੀਂ ਹੈਗਾ।
ਹਾਂਜੀ। ਘਾਟੇ ਤਾਂ ਐਂ ਆ ਵੀਰੇ, ਜੇ ਕੋਈ ਸਮਝ ਸੋਚ ਕੇ ਚੱਲੇ ਜਾਂ ਨੌਲੇਜ ਆ ਤਾਂ ਫੇਰ ਤਾਂ ਵਧੀਆ ਕੰਮ ਆ, ਤੇ ਜੇ ਕਿਸੇ ਨੇ
ਹੂੰ ਹੂੰ
ਜੇ ਆਪਾਂ ਇਹਨਾਂ ਦੀ ਗੌਰ ਹੀ ਨਾ ਕਰਾਂਗੇ ਘਾਟਾ ਹੀ।
ਐਵੇਂ ਆਪਾਂ ਸਾਡੇ ਵਰਗਿਆਂ ਨੂੰ ਵੇਖ ਕੇ ਵੀ ਇਹ ਲਈ ਫਿਰਦੇ ਇੰਨੇ ਇੰਨੇ ਪਸ਼ੂ, ਆਪਾਂ ਵੀ ਪਾ ਲਈਏ, ਕੋਈ ਸਮਝ ਨਹੀਂ ਹੁੰਦੀ ਕੋਈ ਖਾਣ ਪੀਣ ਦੀ ਜਾਂ ਕੋਈ ਥਾਂ ਥੱਥੇ ਦਾ ਨਹੀਂ ਹੁੰਦਾ, ਪਾ ਤਾਂ ਲੈਂਦੇ ਮੁੜ ਕੇ, ਇਸ ਕਰਕੇ ਘਾਟਾ ਪੈਂਦਾ।
ਬਾਈ ਇੱਕ ਗੱਲ ਹੋਰ ਹੁੰਦੀ ਆ, ਅਗਲਾ ਕਹਿੰਦਾ ਵੀ ਅਸੀਂ ਨਵੇਂ ਬੰਦੇ ਸੀ, ਵੀ ਸਾਨੂੰ ਮੰਡੀਆਂ 'ਚ ਲੁੱਟ ਲਿਆ ਹਨਾ, ਜਾਂ ਵੀ ਸਾਨੂੰ ਬੱਕਰੀਆਂ ਵਾਲਿਆਂ ਨੇ ਮਹਿੰਗੀਆਂ ਬੱਕਰੀਆਂ ਦੇਤੀਆਂ, ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂ ਹਾਂਜੀ।
ਵੀ ਤੁਸੀਂ ਵੀ ਬਾਈ ਮਹਿੰਗੀਆਂ ਲੈਤੀਆਂ ਨੇ ਬੱਕਰੀਆਂ?
ਉਹ ਵੀ ਅਸੀਂ ਹਾਂ ਪਹਿਲਾਂ ਪਹਿਲਾਂ ਬਹੁਤ ਠੱਗੀਆਂ ਖਾਧੀਆਂ, ਅਸੀਂ ਵੀ ਬਥੇਰੇ ਠੱਗੀਆਂ ਖਾਧੀਆਂ।
ਪਰ ਹੁਣ ਨਹੀਂ ਖਾਂਦੇ ਗੇ,
ਹੂੰ
ਤੇ ਜਾਣੀ ਕਿ ਆਪਾਂ ਨੂੰ ਤਾਂ ਸਾਰਿਆਂ ਨੂੰ ਬੇਨਤੀ ਆ ਵੀ ਜਿੰਨੇ ਵੀ ਐਤਕੀ ਵੀ ਅਸੀਂ ਵੇਖਿਆ ਵੀ ਅੰਦਗੜ੍ਹ ਤੇ,
ਹੁਣ ਨਹੀਂ ਖਾਂਦੇ ਗੇ।
ਹਾਂ
ਤੇ ਜਾਣੀ ਕਿ ਲੈ ਤਾਂ ਕਿਸੇ ਹੋਰ ਮਾਲ ਵਾਲੇ ਤੋਂ ਲੈਣੀ ਤੇ ਬਣਾ ਆਪਦੀ ਦੇਣੀ। ਤੇ ਮੇਰਾ ਵੀਰ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਝੂਠ ਝਾਠ ਨਾ ਮਾਰਿਆ ਕਰੋ, ਜੇ ਆਪਦੀ ਘਰ ਦੀ ਹੁੰਦੀ ਤਾਂ ਘਰ ਦੀ ਕਹਿ ਕੇ ਵੇਚਿਆ ਕਰੋ।
ਹਾਂ, ਜੇ ਵੀ ਕਿਸੇ ਤੋਂ ਲੈਤੀ ਆ ਤਾਂ ਬਈ ਨਾ ਲਓ ਅਗਲੇ ਦਾ।
ਹਾਂ ਹਾਂਜੀ, ਨਾ ਲਿਆ ਸਾਡੇ ਸਾਹਮਣੇ ਹੁਣ ਬੰਦੇ ਦਾ ਨਾਂ ਤਾਂ ਨਹੀਂ ਲੈਣਾ ਅਸੀਂ,
ਸਾਡੇ ਸਾਹਮਣੇ ਹੋਈ ਆ। ਅਸੀਂ ਜਦੋਂ ਆਹ ਬੱਕਰੀ ਲਈ, ਉਹ ਸਾਢੇ ਚਾਰ ਲੱਖ ਦਾ ਜਿਹਨੇ ਬੱਕਰਾ ਵੇਚਿਆ ਉਹ ਤੋਂ ਉਹਨਾਂ ਤੋਂ ਪੱਠ ਲੈ ਕੇ ਗਿਆ ਤੇ ਗਾਂਹ ਕੋਈ ਬੰਦਾ ਮੰਨਿਆ ਪਰਮੰਨਿਆ ਮੰਨਾ ਤੰਨਿਆ ਬੰਦਾ ਯਾਰ, ਪੂਰਾ ਨਾਂ ਚੱਲਿਆ ਵਾ।
ਚੱਲ ਹੁਣ ਆਪਾਂ ਨਾਂ ਤਾਂ ਨਹੀਂ ਲੈਣਾ, ਮੰਨਿਆ ਹੋਇਆ ਬੰਦਾ, ਤੇ ਸਾਨੂੰ ਪਤਾ ਲੱਗ ਗਿਆ ਸੀ। ਤੇ ਨੌ ਹਜ਼ਾਰ ਦੀ
ਅੱਛਾ
ਤੇ ਅਸੀਂ ਪੈਂਤੀ ਮੰਗੇ
ਪੱਠ ਲੈ ਕੇ ਸਾਥੋਂ ਪੈਂਤੀ ਮੰਗੀ।
ਅੱਛਾ,
ਹਾਂ,
ਤੇ ਅਸੀਂ ਵੇਖ ਕੇ ਗਏ, ਅਸੀਂ ਜਾਣ ਕੇ ਪੁੱਛਿਆ
ਲੈਤੀ ਕਕਰਾਲੇ ਵਾਲਿਆਂ ਤੋਂ ਲੈ ਲਈ ਉਹਨਾਂ ਨੇ।
ਕਕਰਾਲੇ ਵਾਲੇ ਤੋਂ ਲਈ ਸੀਗੀ।
ਠੀਕ ਆ,
ਕਰਾਲੇ ਵਾਲਿਆਂ ਤੋਂ ਲਈ।
ਹਾਂ, ਆਪਦੇ ਘਰ ਦੀ ਕਹਿ ਕੇ।
ਆਪ ਆਪਦੇ ਘਰ ਦੀ ਕਹਿ ਕੇ ਦਿੰਦਾ ਸੀ।
ਤੈਨੂੰ ਦੱਸ ਦਿਆਂਗੇ, ਵੀਡੀਓ 'ਚ ਨਹੀਂ ਦੱਸਣਾ, ਊਂ ਦੱਸ ਦਿਆਂਗੇ ਬੰਦਾ ਕਿਹੜਾ।
ਲੈ ਬਈ ਐਂ ਦੇਖ ਆਉਂ ਚੱਲ ਠੀਕ ਹੈ। ਤੇ ਇਹੀਆਂ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਬਾਈ, ਫਿਰ ਉਦੋਂ ਠੱਗੀ ਦਾ ਸ਼ਿਕਾਰ ਹੁੰਦਾ ਬੰਦਾ।
ਹਾਂ ਹਾਂਜੀ।
ਤੇ ਇੱਕ ਉਹਨੇ ਪੱਠ ਪੈਂਤੀ ਦੀ ਵੇਚਤੀ, ਪਾਸੋਂ ਲੈ ਕੇ ਹੀ।
ਬਸ ਆਪਦਾ ਜਿਹਨੇ ਵੀ ਲੈਣੀ ਆ, ਕੋਈ ਚੰਗੇ ਬੰਦੇ ਨੂੰ, ਕੋਈ ਮਾਲ ਵਾਲੇ ਨੂੰ ਜਾਂ ਕਿਸੇ ਨੂੰ ਵਧੀਆ ਲਿਹਾਜ਼ ਵਾਲੇ ਨੂੰ ਨਾਲ ਲੈ ਕੇ ਬਈ ਦੇਖਭਾਲ ਕੇ ਲਿਆ ਕਰੋ, ਐਵੇਂ ਠੱਗੀ
ਹੂੰ
ਚੰਗੇ ਟਿਕਾਣੇ ਤੋਂ ਲਓ ਪਸ਼ੂ, ਜਿੱਥੋਂ ਲੈਣਾ ਵਧੀਆ ਲਓ।
ਨਾ ਖਾਇਆ ਕਰੋ।
ਵਧੀਆ ਲਓ ਹਨਾ।
ਹਾਂ,
ਤੇ ਉਹ ਕੰਮ ਤਾਂ ਨਹੀਂ ਮਾੜਾ ਬਾਈ?
ਨਹੀਂ ਕੰਮ ਨਹੀਂ ਮਾੜਾ ਬਈ, ਜਿਹਨੇ ਤਾਂ ਵਧੀਆ ਜਾਣੀ ਕਿ ਕਰਨਾ, ਜੀ ਲਾ ਕੇ ਕਰਨਾ, ਫਿਰ ਤਾਂ ਨਹੀਂ ਕੰਮ ਮਾੜਾ।
ਹੂੰ
ਜਿਹਨੇ ਜੀ ਲਾ ਕੇ ਨੂੰ ਛੱਡ ਚਾਲੀ ਪੰਜਾਹ ਲੈ ਲਈਆਂ, ਕੋਈ ਗੌਰ ਕਰਨੀ ਨਹੀਂ, ਫਿਰ ਤਾਂ ਬਈ ਘਾਟਾ ਪਊਗਾ ਹੀ।
ਹੂੰ
ਚਾਰਨੀਆਂ ਨਹੀਂ ਗੌਰ ਨਾ, ਕੋਈ ਦਵਾਈ ਬੂਟੀ ਨਹੀਂ ਟਾਈਮ ਨਾ ਦੇਣੀ,
ਪਹਿਲੀ ਗੱਲ ਤਾਂ ਜੇ ਕੰਮ ਸਟਾਰਟ ਕਰਨਾ ਥੋੜ੍ਹੀਆਂ ਤੋਂ ਕਰ ਲਓ, ਪੰਜ ਚਾਰ ਲੈ ਲਓ, ਤੇ ਹੌਲੀ ਹੌਲੀ ਸਿਖਲਾਈ ਹੋ ਜੂਗੀ, ਆਪੇ ਪਤਾ ਲਾਉਣ ਨੌਲੇਜ ਆ ਜਾਂਦੀ ਬੰਦੇ ਨੂੰ।
ਹੂੰ ਸਹੀ ਗੱਲ ਆ।
ਹਾਂ,
ਤੇ ਬਾਕੀ ਫਾਰਮ ਦੇ ਵਿੱਚ ਰਹਿ ਕੇ ਨਹੀਂ ਪਲਦੀ ਹਨਾ,
ਫਾਰਮ 'ਚ ਨਹੀਂ ਵੀਰੇ, ਬਾਹਰਲੀਆਂ ਫਾਰਮ ਵਿੱਚ ਵੀ ਜੇ ਖੇਤ ਖੂਤ 'ਚ ਹੋਵੇ, ਖੁੱਲ੍ਹਾ ਹੋਵੇ ਫਾਰਮ, ਇਹ ਖੁੱਲ੍ਹਾ ਭਾਲਦੀਆਂ ਭੱਜਣਾ ਨੱਠਣਾ।
ਬਾਹਰ ਤਾਂ ਇਹਨਾਂ ਨੂੰ।
ਪੱਠੇ ਪੁੱਠੇ
ਹੂੰ
ਹਾਂ, ਘੰਟਾ ਦੋ ਘੰਟੇ ਗੇੜਾ ਜ਼ਰੂਰ ਭਾਲਦੀਆਂ।
ਬੀਜੇ ਹੋਣ, ਡੇਕਾਂ ਡੂਕਾਂ ਲਾਈਆਂ ਹੋਣ।
ਅੱਛਾ, ਤੁਹਾਡੇ ਇੱਧਰ ਚਰਾਂਦ ਹੈਗੀ ਬਾਹਰੇ ਚਾਰਨ?
ਸਾਡੇ ਚਰਾਂ ਤਾਂ ਬਹੁਤ ਆ ਵੀਰੇ।
ਸਾਡੇ ਤਾਂ ਬਹੁਤ।
ਅੱਛਾ, ਠੀਕ ਹੈ।
ਹਾਂ
ਵੀ ਮੁੱਕ ਦੀ ਗੱਲ ਇਹ ਆ ਵੀ ਇਹ ਫਾਰਮ ਵਾਲਾ ਜਾਨਵਰ ਨਹੀਂ, ਇਹਨਾਂ ਨੂੰ ਬਾਹਰ ਤਾਂ ਲੈ ਕੇ ਜਾਣਾ ਪਊ ਜੇ ਕਾਮਯਾਬ ਕਰਨਾ ਹਨਾ।
ਹਾਂ, ਬਾਹਰ ਤਾਂ ਲੈ ਕੇ ਜਾਣਾ ਜਹਾਂ ਜੇ ਮੰਨ ਲਾ ਫਾਰਮ ਵੀ ਆ,
ਬਾਹਰ ਹੀ ਬਹੁਤ ਕੁਛ ਖਾਂਦੀਆਂ, ਘਰੇ ਆਪਾਂ ਇੱਕ ਕੁਛ ਹੀ ਪਾਉਣਾ। ਬਾਹਰ ਇਹਨਾਂ ਨੇ ਕਿਤੇ ਕਾਹੇ ਦਾ ਪੱਤਾ ਤੋੜ ਲਿਆ, ਕਿਤੇ ਕਾਹੇ ਦਾ ਪਾਉਣਾ,
ਇਹ ਤੜੀ ਵੀ ਨਾ ਸਟਰੈਸ ਮੰਨ ਜਾਂਦੀ ਆ, ਇਹ ਜੀ ਨਹੀਂ ਲਾਉਂਦੀ ਮੁੜ ਕੇ।
ਹੂੰ। ਅੱਛਾ, ਵੀ ਤਾਂ ਕਰਕੇ ਲਿੱਸੀਆਂ ਪੈ ਜਾਂਦੀਆਂ ਨੇ ਨਾ।
ਹਾਂ ਫੇਰ ਹਾਂ ਤਾਂ ਕਰਕੇ ਘਰੇ ਜਿੰਨਾ ਕੋ ਮਰਜ਼ੀ ਪਾਈ ਜਾਓ, ਬਾਕੀ ਦਾ ਜੇ ਫਾਰਮ 'ਚ ਆ, ਫਾਰਮ 'ਚ ਸੁੱਕਾ ਹੀ ਜ਼ਿਆਦਾ ਪਾਉਂਦੇ ਆ, ਮੁੜ ਕੇ ਹਰਾ ਹੁਰਾ ਮਿਲਦਾ ਨਹੀਂ ਇਹਨਾਂ ਨੂੰ।
ਹੂੰ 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 ਹੂੰ।
ਇਹਨੇ ਹੁਣ ਅਸੀਂ ਵੀ ਆ ਘਰੇ ਵੀ ਪਾ ਸਕਦੇ ਹਾਂ, ਵੱਢ ਕੇ ਕੁਤਰ ਕੇ, ਘਰੇ ਖਾਂਦੀਆਂ ਹੀ ਨਹੀਂ, ਇਹਨਾਂ ਨੇ ਆਪਦੇ ਮੂੰਹ ਨਾਲ ਖਾਣਾ ਹੁੰਦਾ।
ਅੱਛਾ, ਘਰੇ ਨਹੀਂ ਖਾਂਦੇ।
ਦੁੱਗਣਾ ਖਰਾਬ ਕਰ
ਠੀਕ ਹੈ। ਇੱਕ ਉਹ ਕਹਿੰਦਾ ਵੀ ਬੱਕਰੀ ਦੀ ਕਹਿੰਦੇ ਜਾੜ ਨਹੀਂ ਖੜਦੀ ਵੀ ਇਹ ਖਾਈ ਜਾਂਦੀ ਆ ਕੁਛ ਨਾ ਕੁਛ।
ਹਾਂਜੀ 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 ਪਹਿਲੀ ਗੱਲ ਤਾਂ ਜੇ ਤੁਸੀਂ ਤੁਹਾਨੂੰ ਦੱਸਗੇ ਤਾਂ ਬੱਕਰੀ ਦੀ ਯਾੜ ਥੱਲੇ ਦੁੱਧ ਆ, ਜਿੰਨਾ ਇਹਨੂੰ ਪਾ ਲੇਗਾ ਉਨਾ ਹੀ ਚੋਲਾ।
ਹੂੰ ਹੂੰ। ਅੱਛਾ,
ਹਾਂਜੀ, ਜਿੰਨਾ ਪਾ ਦੇਂਗੇ ਉਨਾ ਹੀ ਚੋਲਾ। ਜਿਹੜੀ ਖੁਰਾਕ ਪਾਤੀ ਤੜਕੇ ਨੂੰ ਇਹਨੇ ਦੱਸ ਦੇਣਾ ਹੁੰਦਾ ਵੀ ਹਾਂ ਹੈਗੀ ਆ।
ਠੀਕ ਹੈ। ਵੀ ਜਿਹੜੇ ਕੁਛ ਕਹਿੰਦੇ ਖਾਧਾ ਗਾ ਉਹਨਾਂ ਕੱਢ ਦੂ ਦੁੱਧ।
ਹਾਂ ਹਾਂ ਕੋਈ ਹਾਂ ਵਡਿਆਈਆਂ ਤਾਂ ਮਾਰੀ ਜਾਂਦੇ ਮੇਰੇ ਆਏ ਆ ਫਲਾਨਾ।
ਹੂੰ।
ਹੁਣ ਜੇ ਮੈਂ ਸਾਂਭੀਆਂ ਇਹਨਾਂ ਚਾਰ, ਇਹਨਾਂ ਕੋ ਖਵਾਇਆ ਹੀ ਨਹੀਂ, ਇਹਨਾਂ ਨੇ ਦੁੱਧ ਕਾਹਦਾ ਦੇਣਾ ਗਾ? ਜਿਹੜਾ ਕੁਛ ਪਾਤਾ, ਨੀਰਾ ਪਾ ਦੇ, ਮੂੰਗੀ ਪਾ ਦੇ, ਕਣਕ ਪਾ ਦੇ, ਪਾਣਾ ਇਹਨਾਂ ਨੇ ਤੜਕੇ ਨੂੰ ਦੱਸ ਦੇਣਾ ਹੁੰਦਾ ਵੀ ਹੈਗੀ ਆ ਮੈਂ।
ਠੀਕ ਹੈ, ਠੀਕ ਹੈ। ਇਹ ਬਾਈ ਬ- ਦੁੱਧ ਕੁਛ ਨਸਲ ਤੇ ਵੀ ਹੁੰਦਾ ਵੀ ਜਿਹੜੀ?
ਹਾਂ, ਸਾਂਭ ਤੇ ਹੀ ਆ ਸਾਰਾ। ਹਾਂ, ਨਸਲ ਤੇ ਵੀ ਆ ਵੈਸੇ, ਨਸਲ ਤੇ ਤਾਂ ਹੁਣ ਜਿਵੇਂ ਪਹਿਲਾਂ ਦੇਸੀ ਬੱਕਰੀਆਂ ਹੁੰਦੀਆਂ ਦੁੱਧ ਬਹੁਤ ਦਿੰਦੀਆਂ ਹੁੰਦੀਆਂ ਸੀ।
ਹੂੰ।
ਵੈਸੇ ਤਾਂ ਹੁਣ ਕਹੀ ਜਾਂਦੇ ਮੇਰੀ ਲੈਣ ਮੇਰੀ ਲੈਣ, ਗਾਂਧੀਆਂ ਬੱਕਰੇ ਛੱਡ ਕੇ ਬਣੀਆਂ ਤਾਂ ਦੇਸੀਆਂ ਤੋਂ ਹੀ ਆ ਇਹ, ਦੇਸੀਆਂ ਤੋਂ ਹੀ ਬਣੀਆਂ।
ਦੇਸੀਆਂ ਦੀ ਬਣੀਆਂ ਨੇ ਨਾ। ਜਿਵੇਂ ਇੱਕ ਤੁਹਾਡੇ ਲਵੇ ਆ ਆ ਸੀ ਬਾਈ, ਆ ਪਈ ਆ ਹਨਾ, ਇਹ ਛੋਟੇ ਜਿਹੇ ਕੰਨ ਨੇ ਇਹਦੇ, ਮੈਨੂੰ
ਕੱਕਰ ਆਉਂਦਾ ਕਿਸੇ ਨੇ ਲਾ।
ਹਾਂਜੀ, ਇਹਨਾਂ ਇਹਨਾਂ ਥੱਲੇ ਦੁੱਧ ਬਹੁਤ ਆ, ਇਹਨਾਂ ਥੱਲੇ ਦੁੱਧ ਬਹੁਤ ਆ।
ਲੱਗਦਾ ਇਹ ਦੁੱਧ ਵੱਧ ਦਿੰਦੀ ਹੋਊ। ਹਾਂ
ਜੇ ਤੁਸੀਂ ਥਣ ਥਣ ਵੇਖੋ ਤਾਂ ਆਹ ਵੇਖੋ ਲੈ, ਇਹਨਾਂ ਥੱਲੇ ਪੂਰਾ ਦੁੱਧ ਆ।
ਹਾਂ। ਹੁਣ ਤੱਕ ਗੱਭਣਾ ਇਹ?
ਲੈ ਫੜ, ਇਹ ਹੁਣ ਹਾਂ ਗੱਭਣਾ ਆ, ਲੈ ਦੁੱਧ ਫੁੱਲ ਆ, ਉਹ ਵੀ ਦਿਖਾ ਖੋਲ ਕੇ।
ਹਾਂ, ਇਹ ਦੇਖ ਲੈ ਛੋਟੀਆਂ ਜਿਹੀਆਂ ਨੇ ਇਹ, ਅੱਗੇ ਹੀ ਜਿਹੀਆਂ ਹੁੰਦੀਆਂ ਮੈਨੂੰ ਲੱਗਦਾ ਨਾ।
ਹਾਂ, ਇਹ ਵੀਰੇ ਬਰਬਰੀਆਂ ਚੋਂ ਬਣੀਆਂ।
ਇਹ ਬਰਬਰੀਆਂ ਚ ਬਣੀਆਂ ਹੋਈਆਂ ਨੇ।
ਹਾਂ, ਇਹ ਸ਼ੌਂਕ ਨੇ ਦੁੱਧ ਮਰਨ ਨੇ ਰੱਖੀਆਂ ਸੀ ਇਹ ਮੁੰਡੇ ਦੀਆਂ ਆਪਣੇ ਨੇ ਇਹ।
ਇਹ ਇਹਦੀਆਂ ਨੇ।
ਹਾਂ ਦੋ
ਠੀਕ ਹੈ। ਤੇ ਇਹ ਤੁਸੀਂ ਸਾਰੇ ਇਕੱਠੇ ਚਾਰਦੇ ਹੋ ਮਾਲ?
ਹਾਂ ਹਾਂ ਇਕੱਠੇ ਹੀ ਆ ਵੀਰੇ, ਸਾਡਾ ਪਿੰਡ 'ਚ ਹਾਂ ਸਾਡਾ ਕੋਈ ਫਰਕ ਨਹੀਂ, ਇਕੱਠੇ ਹੀ ਆ ਅਸੀਂ।
ਹਾਂਜੀ ਹਾਂ,
ਅੱਛਾ, ਪਿੰਡ 'ਚ?
ਉਹ ਭਾਵੇਂ ਅਸੀਂ ਅੱਡੋ ਅੱਡੀ ਲਈ ਫਿਰ ਗਏ, ਪਰ ਸਾਡਾ ਫਰਕ ਨਹੀਂ ਕੋਈ, ਇਕੱਠੇ ਹੋ ਜਾਣ।
ਜਦੋਂ ਪੱਠਿਆਂ ਦੀ ਟੋਟ ਟਾਟ ਹੁੰਦੀ ਉਦੋਂ ਅੱਡੋ ਅੱਡੀ ਚਾਰ ਦਿਨ ਕੱਢ ਲਈਦੀਆਂ।
ਹਾਂ
ਅੱਛਾ,
ਹਾਂ, ਤੇ ਨਹੀਂ ਇਕੱਠੇ ਹੀ ਹੁੰਦੇ।
ਨਹੀਂ ਦੀ ਇਕੱਠੇ ਹੈ।
ਹਾਂ, ਪਰ ਉਹ ਨਾ ਇੱਕ ਦੂਜੇ ਨੂੰ ਪੁੱਛਣਾ ਵੀ ਅੱਜ ਕਿੱਧਰ ਜਾਣਾ, ਰਹਿਣਾ ਨੇੜੇ ਨੇੜੇ ਹੀ ਇਲਾਕੇ 'ਚ ਹੀ, ਐ ਨੀ ਗਾ ਵੀ।
ਹੂੰ ਹੂੰ ਹੂੰ।
ਹੂੰ।
ਠੀਕ ਹੈ। ਉਹ ਉਹ ਤਾਂ ਨਹੀਂ ਕੋਈ ਦਿੱਕਤ ਆਉਂਦੀ ਬਾਹਰ ਜਾਣ ਨੂੰ ਵੀ?
ਨਾ ਨਾ ਕੋਈ ਦਿੱਕਤ ਨਹੀਂ ਵੀਰੇ, ਕੋਈ ਦਿੱਕਤ ਨਹੀਂ।
ਨਾ ਜੀ ਨਾ, ਸਾਨੂੰ ਤਾਂ ਨਹੀਂ ਆਈ ਆਈ
ਅੱਛਾ, ਠੀਕ ਹੈ।
ਹਾਂ, ਕੋਈ ਨਹੀਂ। ਵੈਸੇ ਸਾਡੇ ਪਿੰਡ ਦਾ ਸਾਰੇ ਵਧੀਆ ਸਮਝਦੇ, ਸਾਰੇ ਪਿਆਰ ਨਾਲ ਬੁਲਾਉਂਦੇ ਆ, ਅਸੀਂ
ਸਾਰੇ ਬੰਦੇ ਵਧੀਆ।
ਹੂੰ।
ਵੀ ਬਾਕੀ ਦਾ ਸਾਰਿਆਂ ਨਾਲ ਮੋਹ ਪਿਆਰ ਰੱਖੀਦਾ, ਕੋਈ ਦਿੱਕਤ ਨਹੀਂ ਹੁੰਦੀ।
ਕੰਮ ਸ਼ੁਰੂ ਤੋਂ ਬੱਕਰੀਆਂ ਦੀ ਆ?
ਹਾਂਜੀ,
ਹਾਂ, ਕੰਮ ਜਾਣੀ ਕਿ ਪਹਿਲਾਂ ਤਾਂ ਪੜ੍ਹਦਾ ਸੀਗਾ ਮੈਂ, ਤੇ ਹੁਣ ਤਾਂ ਭਰਤੀ ਸੀਗਾ, ਤੇ ਬਸ ਥੋੜ੍ਹੀਆਂ ਤਕਲੀਫਾਂ ਪਏ।
ਹਾਂ। ਫੌਜ 'ਚ ਭਰਤੀ ਹੋਣਾ ਸੀ?
ਹਾਂ, ਭਰਤੀ ਹੋਣੇ ਵੀਰੇ ਫੌਜ 'ਚ।
ਅੱਛਾ।
ਤੇ ਖੇਡਦਾ ਵੀ ਸੀ, ਕਬੱਡੀ ਖੇਡਦਾ ਸੀ ਪਹਿਲਾਂ ਮੈਂ।
ਹਾਂ।
ਉਹ ਤਾਂ ਡੈਡੀ ਦੀ ਮੇਰੇ ਡੈਥ ਹੋ ਗਈ ਸੀ, ਮੁੜ ਕੇ ਫਿਰ ਇਸ ਬੱਕਰੀਆਂ ਵਾਲੇ ਪਾਸੇ ਜਿਹਨੂੰ ਸ਼ੌਂਕ ਜਿਹਾ ਪੈ ਗਿਆ। ਮੇਰੇ ਸੀਗੇ ਉਸਤਾਦ ਇੱਥੇ, ਤੇ ਆ ਵਿਆ ਵੱਡੇ ਉਸਤਾਦ ਹੀ ਆਪਣੇ, ਤੇ ਮੁੜ ਕੇ ਫਿਰ ਬੱਕਰੀਆਂ ਵਾਲੇ ਪਾਸੇ ਨੂੰ ਹੀ ਆ ਗਏ।
ਹੂੰ ਹੂੰ ਹੂੰ। ਅੱਛਾ। ਹਾਂ, ਲੈ ਆ ਉਹ ਬਲਤੇਜ ਬਾਈ ਮਾਣੂ ਕੇ ਵਾਲਾ ਹਨਾ।
ਹਾਂਜੀ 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 ਉਹ ਆਪਣਾ ਬਹੁਤ ਵਧੀਆ ਚੰਗਾ ਮਿੱਤਰ ਆ।
ਹੂੰ। ਉਹਦੀਆਂ ਕਿੰਨੀਆਂ ਬੱਕਰੀਆਂ ਨੇ ਉਹਦੇ ਬਾਈ ਦੀਆਂ?
ਉਹਦੇ ਹੈਗੀਆਂ ਆਪਣੇ ਕੋਲ ਦਸ ਬਾਰਾਂ ਬੱਕਰੀਆਂ।
ਉਹਦੇ ਹੈ।
ਇਹ ਦਸ ਬਾਰਾਂ ਬੱਕਰੀਆਂ ਨੇ।
ਹਾਂ ਹਾਂਜੀ।
ਠੀਕ ਹੈ।
ਤੇ ਉਹਦੇ ਲਵੇ ਕਿਹੜੀ ਲਾਈਨ ਚ ਆਹੀ ਪੰਮੇ ਵਾਲੀ ਆ?
ਉਹਦੇ ਕੋਲੇ ਪੰਮੇ ਵਾਲੀ ਲੈਣ ਆ।
ਪੰਮੇ ਵਾਲੀ।
ਹਾਂ, ਪੰਮੇ ਵਾਲੀ ਆ ਤੇ ਆਪਣੀ ਗੁਰਦਾਸ ਬਾਈਕ ਵਾਲੀ ਆਹ ਬੇਗੇ ਲਹਿਰੇ ਵਾਲੀ।
ਅੱਛਾ, ਬੇਗੇ ਲਹਿਰੇ ਵਾਲਿਆਂ ਦੀ ਹੈ। ਠੀਕ ਆ, ਉਹਨਾਂ ਤੋਂ ਫਿਰ ਬੇਗੇ ਲਹਿਰੇ ਵਾਲਿਆਂ ਨਾਲ ਕਿਵੇਂ ਸੰਪਰਕ ਹੋਇਆ ਤੁਹਾਡਾ?
ਨਹੀਂ, ਉਹ ਅਸੀਂ ਲਿਆਏ ਸੀ ਬੱਕਰਾ ਅਸੀਂ।
ਇਹ ਬੱਕਰਾ ਲਿਆਂਦਾ ਸੀ।
ਹਾਂਜੀ, ਉਹ ਬੇਗੇ ਲਹਿਰੇ ਤੋਂ ਇਹ ਕੀ ਨਾਲ ਲੈਂਦੇ, ਉਹ ਗੁਰਦਾਸ ਕੋਲੋਂ ਆਇਆ ਸੀ ਬੱਕਰਾ ਇੱਕ,
ਇਹ ਹਾਂ,
ਅੱਛਾ, ਠੀਕ ਆ, ਠੀਕ ਆ,
ਉਹ ਤੋਂ ਲਵਾਈਆਂ ਸੀ।
ਉਹ ਤੋਂ ਲਵਾ ਕੇ ਲਿਆਏ ਇੱਕ
ਹਾਂ
ਉਦੋਂ ਲਵਾ ਕੇ ਲਿਆਂਦੇ।
ਪਹਿਲਾਂ। ਹਾਂ,
ਹਾਂ, ਇਹ ਜਵਾਕ ਪੜ੍ਹਦੇ
ਫਿਰ ਆਹ ਜਵਾਕ ਇਹ ਸਕੂਲ ਨਹੀਂ ਜਾਂਦੇ?
ਇਹ ਜਾਂਦੇ ਆ, ਪੜ੍ਹਦੇ ਆ ਜਾਂਦੇ ਆ ਜੇ ਛੁੱਟੀ ਹੋ।
ਆ ਦੋਨੇ, ਸੱਤਵੀਂ ਸੱਤਵੀਂ ਚ ਪੜ੍ਹਦੇ ਹੈਗੇ। ਅੱਜ ਛੁੱਟੀ ਸੀਗੀ, ਅੱਜ ਇਹ ਆ ਜਾਂਦੇ ਆ।
ਅੱਛਾ
ਨਹੀਂ, ਇਹਨਾਂ ਦੀਆਂ ਬੱਕਰੀਆਂ ਸਾਡੇ ਨਾਲ ਹੁੰਦੀਆਂ, ਜਦੋਂ ਛੁੱਟੀ ਮਿਲ ਜਾਂਦੀ ਆ ਜਾਂਦੇ ਆ।
ਇਹਨਾਂ ਕੋਲੇ ਹੈਗੀਆਂ ਚਾਰ ਚਾਰ ਪੰਜ ਪੰਜ
ਅੱਛਾ, ਇਹ ਅਲੱਗ ਨੇ।
ਨਹੀਂ ਨਹੀਂ,
ਹਾਂ,
ਹੈ,
ਇਹ ਹੈ ਸਾਡੇ ਨਾਲ ਹੀ। ਹਾਂ, ਇਹਨਾਂ ਕੋਲ ਹੈਗੀਆਂ, ਇਹਦੇ ਕੋਲ ਚਾਰ ਕੁ ਆ, ਇਹਦੇ ਕੋਲ ਵੀ ਤਿੰਨ ਚਾਰ ਆ।
ਅੱਛਾ, ਇਹਨਾਂ ਨੂੰ ਸ਼ੌਂਕ ਆ ਪੂਰਾ ਬੱਕਰੀਆਂ ਦਾ।
ਹਾਂ, ਇਹਨਾਂ ਨੂੰ ਪੂਰਾ ਸ਼ੌਂਕ ਆ ਬੱਕਰੀਆਂ ਦਾ, ਪੜ੍ਹਾਈ ਦੇ ਨਾਲ ਨਾਲ ਚੱਲ ਬੱਕਰੀਆਂ ਸਾਂਭੀ ਜਾਂਦੇ ਆ।
ਪੜ੍ਹਦੇ ਹੈਗੇ ਕਿ ਬੱਕਰੀਆਂ 'ਚ ਹੀ ਹੁੰਦੇ ਆ ਫਿਰ?
ਪਤਾ ਨਹੀਂ, ਇਹ ਤਾਂ ਇਹਨਾਂ ਨੂੰ ਪਤਾ ਹੋਊਗਾ, ਖਨੀ ਤਾਂ ਮਾਸਟਰਾਂ ਦੀ ਹਾਜ਼ਰੀ ਲਾਉਣੀ ਜਾਂਦੇ ਆ।
ਚੈੱਕ ਕਰਕੇ ਆਉਂਦੇ ਹਾਜ਼ਰੀਆਂ ਮਾਸਟਰਾਂ ਦਾ, ਸਾਨੂੰ ਤਾਂ ਸ਼ੱਕ ਆ।
ਹਾਜ਼ਰੀਆਂ ਚੈੱਕ ਕਰਕੇ ਆਉਂਦੇ ਕੱਲੀਆਂ।
ਹਾਂ,
ਇਹਦਾ ਬੱਕਰੀਆਂ ਦੇ ਸ਼ੌਂਕ ਆ ਹੈਂ।
ਹਾਂਜੀ,
ਹੂੰ। ਤੇ ਬਾਈ ਆਹ ਅੱਜ ਦੀ ਵੀਡੀਓ ਸੀ ਆਪਣੀ, ਇਹਨਾਂ ਬਾਈਆਂ ਦਾ ਤੁਹਾਨੂੰ ਸ਼ੌਂਕ ਦਿਖਾਇਆ। ਇਹਨਾਂ ਲਵੇ ਚੰਗੀ ਲਾਈਨ ਦੇ ਬੱਕਰੇ ਵੀ ਨੇ, ਜੇ ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਆ ਬਈ ਕਰਾ ਦੋਗੇ?
ਹਾਂ, ਕਰਾ ਦਿਆਂਗੇ ਵੀਰੇ, ਕਰਾ ਦਿਆਂਗੇ।
ਉਹਦੀ ਫੀਸ ਵਗੈਰਾ
ਫੀਸ ਕੋਈ ਨਹੀਂ, ਕਰ ਲਾਂਗੇ, ਕੋਈ ਮਾੜਾ ਮੋਟਾ ਲੈ ਲਾਂਗੇ, ਏਡਾ ਨਹੀਂ ਆਪਣਾ ਕੋਈ।
ਗੱਲ ਸਹੀ ਆਪਾਂ।
ਮੌਕੇ ਤੇ ਹੋ ਜਾਊਗਾ ਬਾਈ, ਵੀ
ਹਾਂ,
ਹਾਂ, ਕੋਈ ਨਹੀਂ,
ਮੰਨ ਕੇ ਚੱਲੋ ਇਹਨਾਂ ਲਵੇ।
ਖੁਸ਼ੀ ਨਾਲ ਦੇ ਜੇ ਪੰਜ ਚਾਰ ਸੌ ਕੋਈ
ਕੋਈ ਨਹੀਂ।
ਹਾਂ, ਉਹਦਾ ਅਗਲਾ ਆਪ ਹੀ ਦੇ ਦਿੰਦਾ ਹਨਾ।
ਨਾ ਆ, ਜੇ ਚਿੱਤ ਮੰਨਦਾ ਦੇ ਜੇ, ਨਹੀਂ ਦਾ ਨਹੀਂ ਸਹੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਲਓ ਵੀ ਆ ਜਿੰਨਾ ਮੋਗਾ ਏਰੀਆ ਹੈ ਨਾ ਨੇੜੇ ਤੇੜੇ ਵਾਲਾ ਬਈ, ਤਾਂ ਬਾਈਆਂ ਲਵੇ ਬੱਕਰੇ ਬੜੀ ਚੰਗੀ ਲਾਈਨ ਦੇ ਨੇ, ਚਾਰ ਪੰਜ ਬੱਕਰੇ ਨੇ ਤੇ ਇਹ ਕ੍ਰੋਸਿੰਗ ਕਰਾ ਦੇਣਗੇ ਜੇ ਕਿਸੇ ਨੇ ਬੱਕਰੀ ਕਰਾਉਣੀ ਆ, ਕੁਛ ਵੀ ਕਰਾਉਣਾ। ਤੇ ਬਾਕੀ ਜੇ ਕੋਈ ਵਿੱਚੋਂ ਇੱਕ ਅੱਧੀ ਬੱਕਰੀ ਦੇ ਦੋਗੇ ਕਿਸੇ ਨੂੰ ਸੇਲ, ਜੇ ਕੋਈ ਮੰਗੇ ਹਨਾ ਬਾਈ, ਪੱਠ ਵਗੈਰਾ ਹੈਗੀ ਵੇਚਣ ਖਾਤਰ?
ਹਾਂ, ਦੇ ਦਿਆਂਗੇ, ਦੇ ਦਿਆਂਗੇ, ਦੇ ਹਾਂ, ਦੇ ਦਿਆਂਗੇ। ਹਾਂ, ਪੱਠਾਂ ਪੁੱਠਾਂ ਵੀ ਦੇ ਦਿਆਂਗੇ, ਕੋਈ ਨਹੀਂ।
ਠੀਕ ਆ, ਲਓ ਬਾਈ ਸੰਪਰਕ ਵੀ ਕਰ ਸਕਦੇ ਹੋ, ਆਪਾਂ ਨੰਬਰ ਦਵਾਂਗੇ ਸਕਰੀਨ ਤੇ, ਤੇ ਨੰਬਰ ਬੋਲ ਦੇ ਬਾਈ ਇੱਕ ਵਾਰੀ।
ਹਾਂ, ਜੇ ਕੋਈ ਚੰਗੇ ਪੈਸੇ ਲਾਉਣ ਵਾਲਾ। ਨੜਿਨਵੇਂ ਅੱਠ ਸਤਾਸੀ ਜ਼ੀਰੋ ਅੜਤਾਲੀ ਛਪੰਜਾ।
ਠੀਕ ਹੈ, ਤੇ ਨਾਂ ਕੀ ਸੀ ਬਾਈ ਆਪਣਾ?
ਮੇਰਾ ਨਾਂ ਜੀਤਾ।
ਜੀਤਾ।
ਹਾਂਜੀ,
ਠੀਕ ਹੈ,
ਦੂਜਾ ਵੀ ਬੋਲ ਦਿੰਦੇ ਅਠਾਨਵੇਂ ਪੰਜ ਉਨਾਹਠ ਪਚਾਨਵੇਂ ਛੇ ਇਕੱਤੀ।
ਅਠਾਨਵੇਂ ਪੰਜ ਉਣਾਹਠ ਪਚਾਨਵੇਂ ਛੇ ਇਕੱਤੀ।
ਠੀਕ ਹੈ, ਇਹ ਦੋ ਨੰਬਰ ਨੇ ਬਾਈ, ਮੈਂ ਸਕਰੀਨ ਤੇ ਦਊਂਗਾ, ਇਹਨਾਂ ਦੋਨਾਂ ਦੇ ਲਾ ਕੇ ਨਾ ਗੱਲਬਾਤ ਕਰ ਸਕਦੇ ਹੋ ਬਾਈਆਂ ਨਾਲ।
ਹਾਂ,
ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਵੀਰ, ਧੰਨਵਾਦ।